ਮਾਪਿਆਂ ਨੂੰ ਜ਼ੁਰਮਾਨਾ ਹੋਏਗਾ, ਮਾਪਿਆਂ ਨੂੰ ਸਜ਼ਾ ਹੋਏਗੀ, ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਮੇਰੇ ਹਿਸਾਬ ਨਾਲ ਆਹ ਫੈਸਲਾ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀਗਾ ਜੀ ਬੱਚਿਆਂ ਲਈ।
ਇਹ ਬਹੁਤ ਵਧੀਆ ਫੈਸਲਾ ਜੀ, ਇਹਦੇ ਨਾਲ ਬੱਚਿਆਂ ਦੀ ਵੀ ਸੁਰੱਖਿਆ ਵਧੂਗੀ। ਤਾਂ ਮਾਪਿਆਂ ਨੂੰ ਵੀ ਥੋੜਾ ਚਾਹੀਦਾ ਕਿ ਇਹਨਾਂ ਦਾ ਮਤਲਬ ਇਹ ਨਾ ਵੀ ਹਰ ਇੱਕ ਨੂੰ ਐਕਟਿਵਾ ਲੈ ਦਿਓ, ਮੋਟਰਸਾਈਕਲ ਲੈ ਦਿਓ।
ਵਿਦਿਆਰਥੀ ਨੂੰ ਜਾਂ ਬੱਚੇ ਨੂੰ ਕਿਸ ਤਰ੍ਹਾਂ ਦੀ ਪਨਿਸ਼ਮੈਂਟ ਦਿੱਤੀ ਜਾਵੇਗੀ, ਕਿੱਥੋਂ ਕੁ ਤੱਕ ਚਲਾਨ ਨੇ?
ਬਿਲਕੁਲ ਫੈਸਲਾ ਸਹੀ ਹੈਗਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਮੋਟਰਸਾਈਕਲ ਚਲਾਉਣ ਦੀ ਨਹੀਂ ਹੈਗੀ ਇੰਨੀ ਸਮਝ ਹੈ, ਤੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ, ਇਸ ਤੋਂ ਬਾਅਦ ਸੋਚਦੇ ਆਪਾਂ ਇਹ ਗਲਤ ਹੋਇਆ ਕਿ ਸਹੀ ਹੋਇਆ। ਉਸ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਇਹ ਗਲਤ ਹੈ।
ਸਕੂਲ ਜਾਂਦੇ ਨੇ, ਤਿੰਨ ਤਿੰਨ ਚੜ੍ਹਦੇ ਨੇ, ਬਿਨਾਂ ਲਾਇਸੈਂਸ ਚਲਾਉਂਦੇ ਨੇ, ਗਲਤ ਹੈ ਇਹ। ਪਨਿਸ਼ਮੈਂਟ ਤਾਂ ਮਾਪਿਆਂ ਨੂੰ ਤਾਂ 3 ਸਾਲ ਦੀ ਸਜ਼ਾ ਕੀਤੀ ਹੈ ਜੀ, ਤਾਂ ਜਿਹੜਾ ਚਲਾਨ ਹੈ ਉਹ ਹੈਗਾ 25,000 ਰੁਪਇਆ ਫਾਈਨ ਹੈ।
ਰੂਲ ਤਾਂ ਬਹੁਤ ਅੱਛਾ ਹੈ, ਬਟ ਇਹ ਹੈ ਕਿ ਸਾਰੇ ਪੇਰੈਂਟਸ ਨੂੰ ਫੋਲੋ ਕਰਨਾ ਚਾਹੀਦਾ। ਬਟ ਤੁਹਾਨੂੰ ਪਤਾ ਕਿ ਪੇਰੈਂਟਸ ਕੋਲ ਅੱਜ ਕੱਲ੍ਹ ਟਾਈਮ ਨਹੀਂ ਹੈਗਾ, ਤੇ ਉਸ ਕਰਕੇ ਉਹ ਟੂ ਵੀਲਰਸ ਜਾਂ ਫੋਰ ਵੀਲਰਸ ਬੱਚੇ ਨੂੰ ਦੇ ਦਿੰਦੇ ਆ, ਤੇ ਆਪਾਂ ਦੇਖਦੇ ਹਾਂ ਦੁਰਘਟਨਾਵਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ।
ਅਸੀਂ ਵੀ ਇੱਥੇ ਹਰ ਚੌਂਕ ਦੇ ਵਿੱਚ ਤਕਰੀਬਨ ਜਿੱਥੇ ਬੱਚੇ ਮਿਲਦੇ ਨੇ, ਉਹਨਾਂ ਨੂੰ ਆਪਾਂ ਅਗਾਹ ਕਰ ਰਹੇ ਹਾਂ ਵੀ ਬੱਚਿਓ, ਅੱਗੇ ਤੋਂ ਗਲਤੀ ਨਾ ਕਰੋ। ਹੁਣ 1 ਤਰੀਕ ਤੋਂ ਲੈ ਕੇ 20 ਅਗਸਤ ਤੱਕ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਟਾਈਮ ਮਿਲਿਆ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਇਸ ਵਕਤ ਅਸੀਂ ਲੁਧਿਆਣਾ ਦੇ ਵਿੱਚ ਇੱਕ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜੋ ਪੰਜਾਬ ਸਰਕਾਰ ਨੇ ਨਵਾਂ ਫੈਸਲਾ ਲਿਆ, ਉਹਦੇ ਸੰਬੰਧ ਦੇ ਵਿੱਚ ਇੱਕ ਸਟੋਰੀ ਕਰ ਰਹੇ ਹਾਂ। ਸਟੋਰੀ ਇਹ ਕਿ ਜਿਹੜੇ ਵਿਦਿਆਰਥੀ ਹੈ, ਵਿਦਿਆਰਥੀ ਬਹੁਤ ਰਫ ਡਰਾਈਵਿੰਗ ਕਰਦੇ ਨੇ, ਮੋਟਰਸਾਈਕਲ, ਸਕੂਟੀ ਇਹ ਬਹੁਤ ਤੇਜ਼ ਚਲਾਉਂਦੇ ਨੇ ਔਰ ਖਾਸ ਕਰਕੇ ਪੰਜਾਬ ਸਰਕਾਰ ਨੇ ਇਹਨਾਂ ਦੀ ਸੁਰੱਖਿਆ ਨੂੰ ਵੇਖਦਿਆਂ ਫੈਸਲਾ ਲਿਆ, 18 ਸਾਲ ਤੋਂ ਛੋਟੀ ਉਮਰ ਦੇ ਜਿਹੜੇ ਬੱਚੇ ਨੇ, ਚਾਹੇ ਉਹ ਵਿਦਿਆਰਥੀ ਨੇ ਬੇਸ਼ੱਕ ਵਿਦਿਆਰਥੀ ਨਹੀਂ ਵੀ, ਜਿਹੜੇ ਉਹ ਵਹੀਕਲ ਚਲਾਉਂਦੇ ਨੇ ਉਹਨਾਂ ਦੇ ਜਿਹੜੇ ਹੈਗੇ ਚਲਾਨ ਕੀਤੇ ਜਾਣਗੇ, ਉਹਨਾਂ ਨੂੰ ਪਨਿਸ਼ਮੈਂਟ ਦਿੱਤੀ ਜਾਊਗੀ। ਉਹਨਾਂ ਦਾ ਜੇਕਰ ਕੋਈ ਲਾਇਸੈਂਸ ਵਗੈਰਾ ਨਹੀਂ ਬਣਿਆ ਤਾਂ ਉਹਨਾਂ ਦੇ ਮਾਪਿਆਂ ਨੂੰ ਨਾਲ ਸਜ਼ਾ ਹੋਏਗੀ। ਸਰਕਾਰ ਨੇ ਸੋਹਣਾ ਫੈਸਲਾ ਲਿਆ, ਕਈ ਤਰਫੋਂ ਇਹਦੀ ਜਿਹੜੀ ਹੈਗੀ ਆ ਸ਼ਲਾਘਾ ਹੋ ਰਹੀ ਆ, ਪਰ ਹੁਣ 1 ਤੋਂ ਲੈ ਕੇ 20 ਤੱਕ ਦਾ ਫੈਸਲਾ ਥੋੜਾ ਵਿੱਚ ਸਮਾਂ ਦਿੱਤਾ ਗਿਆ ਮਾਪਿਆਂ ਦੀ ਮੰਗ ਦੇ ਉੱਪਰ ਜਾਂ ਸਕੂਲਾਂ ਨਾਲ ਕੋਈ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ ਆ, ਏਐਸਆਈ ਸਰਦਾਰ ਰਣਜੋਤ ਸਿੰਘ ਸਾਡੇ ਨਾਲ ਨੇ, ਟ੍ਰੈਫਿਕ ਦੇ ਇੰਚਾਰਜ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਜਿਹੜਾ ਨਵਾਂ ਫੈਸਲਾ ਲਿਆ ਗਿਆ ਪੰਜਾਬ ਸਰਕਾਰ ਵੱਲੋਂ, ਪੁਲਿਸ ਵਿਭਾਗ ਵੱਲੋਂ, ਵਿਦਿਆਰਥੀਆਂ ਦੀ ਸੁਰੱਖਿਆ ਨੂੰ ਵੇਖਦਿਆਂ, ਰਫ ਡਰਾਈਵਿੰਗ ਬਹੁਤ ਵੇਖਣ ਨੂੰ ਮਿਲਦੀ ਸੀ, ਟ੍ਰੈਫਿਕ ਬਹੁਤ ਜ਼ਿਆਦਾ ਸੀ, ਕਿਵੇਂ ਵੇਖਦੇ ਹੋ ਇਸ ਸਾਰੇ ਫੈਸਲੇ ਨੂੰ?
ਇਹ ਬਹੁਤ ਵਧੀਆ ਫੈਸਲਾ ਜੀ, ਇਹਦੇ ਨਾਲ ਬੱਚਿਆਂ ਦੀ ਵੀ ਸੁਰੱਖਿਆ ਵਧੂਗੀ। ਤਾਂ ਮਾਪਿਆਂ ਨੂੰ ਵੀ ਥੋੜਾ ਚਾਹੀਦਾ ਕਿ ਇਹਨਾਂ ਦਾ ਮਤਲਬ ਇਹ ਨਾ ਵੀ ਹਰ ਇੱਕ ਨੂੰ ਐਕਟਿਵਾ ਲੈ ਦਿਓ, ਮੋਟਰਸਾਈਕਲ ਲੈ ਦਿਓ। 18 ਸਾਲ ਤੋਂ ਘੱਟ ਚਲਾਉਣ ਵਾਲੇ ਦੀ ਇਸ ਕਰਕੇ ਹੀ ਉਹਨਾਂ ਨੇ ਸਜ਼ਾ ਵਧਾਈ ਆ ਕਿ ਅੱਗੇ ਤੋਂ ਸੁਧਰ ਜਾਣ। ਇਹੋ ਜਿਹੀ ਹੁੱਲੜਬਾਜੀ ਜਾਂ ਸਕੂਲ ਜਾਂਦੇ ਨੇ, ਤਿੰਨ ਤਿੰਨ ਚੜ੍ਹਦੇ ਨੇ, ਬਿਨਾਂ ਲਾਇਸੈਂਸ ਚਲਾਉਂਦੇ ਨੇ, ਗਲਤ ਆ ਇਹ, ਇਸ ਕਰਕੇ।
ਜਦੋਂ ਇਹ ਆਇਆ ਸੀ ਫੈਸਲਾ, ਇੱਕਦਮ ਕਾਫੀ ਜਿਹੜੀ ਹੈਗੀ ਆ ਹਲਚਲ ਹੋਈ ਸਮਾਜ ਦੇ ਵਿੱਚ, ਅਲੱਗ-ਅਲੱਗ ਰਾਇਆਂ ਆਉਣੀਆਂ ਸ਼ੁਰੂ ਹੋਈਆਂ, ਸਕੂਲਾਂ ਵਾਲਿਆਂ ਨੂੰ ਵੀ ਚਿੰਤਾ ਹੋ ਗਈ ਹੁਣ ਬੱਚੇ ਕਿਵੇਂ ਆਉਣਗੇ ਸਾਡੇ ਸਕੂਲ ਤੱਕ, ਪੇਰੈਂਟਸ ਨੂੰ ਵੀ ਹੋਗੀ। ਪਹਿਲਾਂ ਤਾਂ ਅਸੀਂ ਪਨਿਸ਼ਮੈਂਟ ਤੇ ਗੱਲ ਕਰਾਂਗੇ, ਵਿਦਿਆਰਥੀ ਨੂੰ ਜਾਂ ਬੱਚੇ ਨੂੰ ਕਿਸ ਤਰ੍ਹਾਂ ਦੀ ਪਨਿਸ਼ਮੈਂਟ ਦਿੱਤੀ ਜਾਵੇਗੀ, ਕਿੱਥੋਂ ਕੁ ਤੱਕ ਚਲਾਨ ਨੇ, ਤੇ ਅਗਰ ਅੱਗੇ ਮਾਪਿਆਂ ਤੱਕ ਗੱਲ ਪਹੁੰਚੀ ਤਾਂ ਉਹਨਾਂ ਲਈ ਕੀ ਪਨਿਸ਼ਮੈਂਟ ਆ?
ਇਹ ਪਨਿਸ਼ਮੈਂਟ ਤਾਂ ਮਾਪਿਆਂ ਨੂੰ ਤਾਂ 3 ਸਾਲ ਦੀ ਸਜ਼ਾ ਕੀਤੀ ਹੈ ਜੀ। ਤਾਂ ਜਿਹੜਾ ਚਲਾਨ ਹੈ ਉਹ ਹੈਗਾ 25,000 ਰੁਪਇਆ ਫਾਈਨ ਹੈ ਠੀਕ ਹੈ।
ਜੀ,
ਬਾਕੀ ਸਰਕਾਰ ਹੈ, ਉਹਦੇ ਜੋ ਵੀ ਕਹਿਣਾ ਪਊ ਆਪਾਂ ਨੂੰ ਵਜਾਉਣਾ ਪੈਣਾ, ਆਪਾਂ ਨੂੰ ਕਰਨਾ ਪਊਗਾ ਜੀ। ਬਾਕੀ ਮਾਪਿਆਂ ਨੂੰ ਚਾਹੀਦਾ ਸਾਡਾ ਸਾਥ ਦੇਣ ਇਸ ਕੰਮ ਵਿੱਚ, ਬੱਚਿਆਂ ਨੂੰ ਅਗਾਹ ਕਰਨ, ਬੱਚਿਆਂ ਨੂੰ ਨਾ ਇਹੋ ਜਿਹਾ। ਸਕੂਲ ਨੂੰ ਚਾਹੀਦਾ ਉਹ ਆਪਣਾ ਟਰਾਂਸਪੋਰਟ ਦਾ ਉਹ ਕਰਨ, ਆਪਣੀ ਟਰਾਂਸਪੋਰਟ ਚਲਾਉਣ ਜਾਂ ਬੱਚਿਆਂ ਦਾ ਕੋਈ ਲਿਜਾਣ ਦਾ ਛੱਡਣ ਦਾ ਉਹ ਕੋਈ ਹੀਲਾ ਕਰਨ। ਪਰ ਇਹਦੇ ਵਿੱਚ ਸਭ ਤੋਂ ਪਹਿਲਾਂ ਜ਼ਰੂਰੀ ਹੈ ਬੱਚਿਆਂ ਦੀ ਜਿਹੜੀ ਸੁਰੱਖਿਅਤ ਹੈ, ਉਹ ਸਭ ਤੋਂ ਜ਼ਰੂਰੀ ਹੈ।
ਇਸ ਫੈਸਲੇ ਤੋਂ ਬਾਅਦ ਸਕੂਲਾਂ 'ਚ ਵੀ ਹਰਕਤ ਹੋਈ ਹੋਏਗੀ, ਸਕੂਲਾਂ ਨੇ ਵਿਭਾਗ ਨਾਲ ਸੰਪਰਕ ਕੀਤਾ ਹੋਣਾ, ਤੁਹਾਡੀਆਂ ਟੀਮਾਂ ਨਾਲ ਸੰਪਰਕ ਕੀਤਾ ਹੋਣਾਗਾ, ਕਿਸ ਤਰ੍ਹਾਂ ਦਾ ਹੁੰਗਾਰਾ ਆਇਆ?
ਬਹੁਤ ਵਧੀਆ ਜੀ, ਸਕੂਲ ਸਾਥ ਦੇ ਰਹੇ ਨੇ। ਹਰ ਸਕੂਲ ਸਾਡੀ ਐਜੂਕੇਸ਼ਨ ਸੈੱਲ ਟੀਮ ਹੈ ਜਿਹੜੀ, ਉਹ ਹਰ ਸਕੂਲ 'ਚ ਸੈਮੀਨਾਰ ਲਗਾ ਰਹੀ ਆ। ਅਸੀਂ ਵੀ ਇੱਥੇ ਹਰ ਚੌਂਕ ਦੇ ਵਿੱਚ ਤਕਰੀਬਨ ਜਿੱਥੇ ਬੱਚੇ ਮਿਲਦੇ ਨੇ ਉਹਨਾਂ ਨੂੰ ਆਪਾਂ ਅਗਾਹ ਕਰ ਰਹੇ ਹਾਂ ਵੀ ਬੱਚਿਓ ਅੱਗੇ ਤੋਂ ਗਲਤੀ ਨਾ ਕਰੋ। ਹੁਣ 1 ਤਰੀਕ ਤੋਂ ਲੈ ਕੇ 20 ਅਗਸਤ ਤੱਕ ਮਾਨਯੋਗ DGP ਸਾਹਿਬ ਵੱਲੋਂ ਟਾਈਮ ਮਿਲਿਆ, ਤਾਂ ਇਸ ਟਾਈਮ ਦੇ ਵਿੱਚ ਵਿੱਚ ਇਹਨਾਂ ਨੂੰ ਚਾਹੀਦਾ ਵੀ ਆਪਣਾ ਆਪ ਬਿਲਕੁਲ ਸਹੀ ਕਰ ਲੈਣ, ਮਾਪੇ ਵੀ ਸਾਥ ਦੇਣ ਤਾਂ ਵਧੀਆ ਗੱਲ ਹੈ।
ਪਹਿਲੇ ਜਦੋਂ ਇਹ 1 ਅਗਸਤ ਤੋਂ ਸ਼ੁਰੂ ਹੋਇਆ, ਪਹਿਲੇ 1-2 ਦਿਨ ਕਿਵੇਂ ਰਹੇ? ਵਿਦਿਆਰਥੀ ਡਰਦੇ ਸੀ, ਬੱਚੇ ਜਦੋਂ ਪੁਲਿਸ ਵਾਲੇ ਦੇਖੇ ਜਾਂਦੇ ਆ ਭੱਜਣ ਦੀ ਕੋਸ਼ਿਸ਼ ਕਰਦੇ ਸੀ, ਬਚਣ ਦੀ ਕੋਸ਼ਿਸ਼?
ਨਹੀਂ, ਇਹ ਤਾਂ ਆਰਡਰ ਤਾਂ 31 ਨੂੰ ਹੀ ਆ ਗਿਆ ਸੀਗਾ ਜੀ ਵੀ ਇੱਕ ਤੋਂ ਵੈਸੇ ਸੀਗਾ ਪ੍ਰਪੋਜ਼ਲ ਵੀ ਇੱਕ ਤੋਂ ਸ਼ੁਰੂ ਕਰਨੇ ਚਲਾਨ ਵਗੈਰਾ, ਪਰ 31 ਨੂੰ ਹੀ ਸ਼ਾਮ ਨੂੰ ਆ ਗਏ ਸੀ ਆਰਡਰ DGP ਸਾਹਿਬ ਦੇ। ਤਾਂ ਇਸ ਕਰਕੇ ਇੰਨੀ ਜ਼ਿਆਦਾ ਪੁਲਿਸ ਨੇ ਹਿਲਜੁਲ ਨਹੀਂ ਕੀਤੀ, ਕਿਉਂਕਿ ਆਰਡਰ ਆ ਗਏ ਫਿਰ ਉਸ ਹਿਸਾਬ ਨਾਲ ਆਪਾਂ ਕੰਪਲੇਸ ਕਰਨੀ ਜ਼ਰੂਰੀ ਸੀਗੀ। ਤਾਂ ਇਸ ਕਰਕੇ ਹਲਚਲ ਤਾਂ ਸੀਗੀ, ਸਾਰੇ ਵਿਦਿਆਰਥੀ ਡਰਦੇ ਸੀਗੇ ਵੀ ਹੁਣ ਕੱਲ੍ਹ ਤੋਂ 1 ਤਰੀਕ ਤੋਂ ਸਾਡੇ ਚਲਾਨ ਹੋਣਗੇ, ਸਾਨੂੰ ਪਨਿਸ਼ਮੈਂਟ ਮਿਲੂਗੀ। ਤਾਂ ਇਸ ਕਰਕੇ ਹਲਚਲ ਤਾਂ ਹੁੰਦੀ ਹੈ ਜੀ, ਤੇ ਸਾਰੇ ਪਾਸੇ ਸੀਗਾ।
ਕੋਈ ਜਿੱਦਾਂ ਹੁਣ ਲੰਘਦੇ ਟੱਪਦੇ ਆਪਾਂ ਦੇਖਦੇ ਆ, ਮਾਪੇ ਮਿਲਦੇ ਆ, ਦੋਸਤ ਮਿੱਤਰ ਤੁਹਾਡੇ ਵੀ ਸਰਕਲ ਦੇ ਵਿੱਚ ਹੋਣਗੇ, ਸਾਡੇ ਵੀ ਹੋਣਗੇ, ਵੈਸੇ ਤਾਂ ਉਹ ਸ਼ਲਾਘਾ ਕਰਦੇ ਆ ਵੀ ਹਾਂ ਸੋਹਣੀ ਗੱਲ ਆ, ਪਰ ਆਫ ਕੈਮਰਾ ਜਦੋਂ ਆਪਾਂ ਇੱਥੇ ਵੈਸੇ ਫਰੈਂਡਲੀ ਬੈਠੇ ਹੁੰਨੇ ਆ, ਚਾਹ ਪਾਣੀ ਪੀਂਦੇ ਹੁੰਨੇ ਆ, ਉਦੋਂ ਗੱਲ ਤਾਂ ਕਰਦੇ ਹੋਣੇ ਆ ਵੀ ਹਾਂ ਯਾਰ ਹੁਣ ਕਿਵੇਂ ਕਰੀਏ, ਕਸੂਤੇ ਜੇ ਫਸ ਗਏ, ਗੱਲ ਹੁਣ ਸਾਡੇ ਤੱਕ ਪਹੁੰਚੂਗੀ, ਬੱਚਿਆਂ ਨੂੰ ਹੁਣ ਸਕੂਟੀ ਬਿਨਾਂ ਸਰਦਾ ਵੀ ਨਹੀਂ ਹੈ।
ਨਹੀਂ, ਇਹ ਤਾਂ ਸਰਦਾ ਤਾਂ ਨਹੀਂ ਹੈ ਜੀ, ਇਹ ਤਾਂ ਹੈ, ਪਰ ਹੁਣ ਹਰ ਬੰਦਾ ਆਪੋ ਆਪਣੇ ਕੰਮਕਾਰ ਨੂੰ ਦੌੜ ਭੱਜ ਕਰਦਾ, ਉਹਨੂੰ ਹੁੰਦਾ ਵੀ ਮੈਂ ਬੱਚੇ ਫਿਰ ਪਹਿਲਾਂ ਸਵੇਰੇ ਸਕੂਲ ਛੱਡ ਕੇ ਆਵਾਂ, ਫਿਰ ਲਿਜਾ ਕੇ ਲੈਣ ਜਾਵਾਂ ਕਰਨਾ, ਇਸ ਕਰਕੇ। ਪਰ ਇਹ ਆ ਵੀ ਆਪਾਂ ਨੂੰ ਕਰਨਾ ਪੈਣਾ ਜੋ ਸਰਕਾਰ ਦੇ ਆਰਡਰ ਨੇ। ਸਭ ਤੋਂ ਮੇਨ ਹੈ ਬੱਚਿਆਂ ਦੀ ਸੁਰੱਖਿਆ ਤਾਂ ਆਪਾਂ ਨੂੰ ਜ਼ਰੂਰੀ ਹੈ।
ਬਿਲਕੁਲ
ਕੰਮਕਾਰ ਤੇ ਚੱਲਦੇ ਰਹਿਣਗੇ, ਕੋਈ ਗੱਲ ਨਹੀਂ, ਕੋਈ 10 ਮਿੰਟ ਲੇਟ ਹੋ ਜੂ, ਕੋਈ ਐਡਵਾਂਸ ਚਲੇ ਜਾਏਗਾ, ਪਰ ਨਹੀਂ, ਸਭ ਤੋਂ ਪਹਿਲਾਂ ਬੱਚਿਆਂ ਦੀ ਸੁਰੱਖਿਆ ਤਾਂ, ਆਪਣੇ ਬੱਚੇ ਆ ਤਾਂ ਸਭ ਕੁਝ ਆ, ਆਪਾਂ ਨੂੰ ਆਪ ਹੀ ਧਿਆਨ ਰੱਖਣਾ ਪਏਗਾ ਜੀ।
ਸਹੀ ਹੈ। ਹੁਣ ਜਿਹੜੀ 20 ਅਗਸਤ ਤੱਕ ਛੋਟ ਦਿੱਤੀ ਆ, ਉਹਦੇ ਵਿੱਚ ਕੀ ਕੀ ਆ, ਕਿੰਨੀ ਕੁ ਛੋਟ ਆ?
ਉਹਦੇ ਵਿੱਚ ਛੋਟ ਇਹੀ ਹੈ ਵੀ ਉਹਨਾਂ ਨੂੰ ਮਤਲਬ ਸਕੂਲਾਂ ਵਿੱਚ ਸੈਮੀਨਾਰ ਵਗੈਰਾ ਜਾਂ ਮਾਪਿਆਂ ਨਾਲ ਮੀਟਿੰਗਾਂ ਵਗੈਰਾ ਕਰ ਰਹੇ ਆ ਜੀ, ਉਹਨਾਂ ਨੂੰ ਸਮਝਾ ਰਹੇ ਆ ਕਿ 20 ਤਰੀਕ ਤੋਂ ਬਾਅਦ ਫਿਰ ਚਲਾਨ ਹੋਣਗੇ, ਵੀ ਜਦ ਤੱਕ ਆਪਣਾ ਜਿਵੇਂ ਕੋਈ ਲਿਜਾਣ ਦਾ ਜਾਂ ਛੱਡਣ ਦਾ ਅਰੇਂਜਮੈਂਟ ਕਰਨਾ ਜ਼ਰੂਰੀ ਹੈ।
ਜੀ।
ਜੀ, ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਲਈ। 1 ਤੋਂ ਲੈ ਕੇ 20 ਅਗਸਤ ਤੱਕ ਹਲਕੀ ਜਿਹੀ ਛੋਟ ਦਿੱਤੀ ਗਈ ਆ। ਉਹਦਾ ਛੋਟ ਦਾ ਮਕਸਦ ਸਿਰਫ ਇੰਨਾ ਕਿ ਸਕੂਲਾਂ ਨਾਲ, ਮਾਪਿਆਂ ਨਾਲ ਸੰਪਰਕ ਕੀਤਾ ਜਾਵੇ, ਐਜੂਕੇਟ ਕੀਤਾ ਜਾਵੇ, ਸਮਝਾਇਆ ਜਾਵੇ ਕਿ 20 ਤੋਂ ਬਾਅਦ ਜੇਕਰ ਉਹਨਾਂ ਨੇ ਫਿਰ ਵੀ ਬੱਚਿਆਂ ਨੂੰ ਸਕੂਟੀਆਂ ਜਾਂ ਵਹੀਕਲ ਦੇਣੇ ਨਹੀਂ ਬੰਦ ਕੀਤੇ ਤਾਂ ਫਿਰ ਸਖਤ ਐਕਸ਼ਨ ਹੋਣਗੇ। ਸਕੂਲਾਂ ਦੀ ਇਹਦੇ ਬਾਰੇ ਕੀ ਰਾਏ ਹੈ, ਸਕੂਲਾਂ ਨਾਲ ਵੀ ਸੰਪਰਕ ਕਰਾਂਗੇ। ਪੁਲਿਸ ਵਿਭਾਗ ਦੀ ਜਿਹੜੀ ਐਜੂਕੇਸ਼ਨ ਟੀਮ ਹੈ, ਜਿਹੜੀ ਸਕੂਲਾਂ ਦੇ ਵਿੱਚ ਜਾ ਕੇ ਟ੍ਰੈਫਿਕ ਨਿਯਮਾਂ ਪ੍ਰਤੀ ਸੁਝਾਅ ਦਿੰਦੇ ਨੇ, ਸਾਨੂੰ ਐਜੂਕੇਟ ਕਰਦੇ ਨੇ, ਉਹਨਾਂ ਨਾਲ ਵੀ ਸੰਪਰਕ ਕਰਾਂਗੇ। ਸਰਦਾਰ ਰਣਜੋਤ ਸਿੰਘ ਜੀ ਸਾਡੇ ਨਾਲ ਜੁੜੇ ਸਾਨੂੰ ਸਰ ਬਹੁਤ ਸ਼ੁਕਰੀਆ ਤੇ ਤੁਹਾਡੀ ਅਸੀਂ ਟੀਮ ਨਾਲ ਵੀ ਸੰਪਰਕ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। Thank you.
Students ਨੂੰ ਲੈ ਕੇ ਪੰਜਾਬ ਸਰਕਾਰ ਨੇ, ਪੁਲਿਸ ਵਿਭਾਗ ਨੇ ਇੱਕ ਵੱਡਾ ਫੈਸਲਾ ਲਿਆ ਕਿ ਜਿਹੜੇ ਬੱਚੇ ਸਕੂਟੀਆਂ ਤੇ ਮੋਟਰਸਾਈਕਲਾਂ ਤੇ ਆਉਂਦੇ ਆ, ਉਹਨਾਂ ਦੇ ਕਿਉਂਕਿ ਨਾਬਾਲਗ ਹੋਣ ਕਰਕੇ ਕੋਈ ਲਾਇਸੈਂਸ ਵਗੈਰਾ, ਆਰਸੀ ਵਗੈਰਾ ਉਹਨਾਂ ਦੇ ਨਾਮ ਤੇ ਨਹੀਂ ਹੁੰਦੀ, ਤਾਂ ਉਹਨਾਂ ਦੇ ਮਾਪਿਆਂ ਨੂੰ ਸਜ਼ਾਵਾਂ ਹੋਣਗੀਆਂ। ਜੇਕਰ ਉਹ ਕੋਈ ਵਹੀਕਲ ਕਿਸੇ ਆਂਢੀ ਗੁਆਂਢੀ ਤੋਂ ਲੈ ਕੇ ਆਉਂਦੇ ਆ ਤਾਂ ਫਿਰ ਆਂਢੀ ਗੁਆਂਢੀ ਤੇ ਵੀ ਐਕਸ਼ਨ ਹੋਏਗਾ। ਮਾਪੇ ਇੱਥੇ ਖੜੇ ਨੇ, ਬੱਚਿਆਂ ਨੂੰ ਲੈਣ ਆਏ ਨੇ, ਬੇਸ਼ੱਕ ਬੱਚੇ ਛੋਟੇ ਨੇ ਭਾਵੇਂ ਵੱਡੇ ਨੇ, ਪਰ ਹੁਣ ਇਹ ਬੱਚਿਆਂ ਦੇ ਨਾਲ ਨਾਲ ਮਾਪਿਆਂ ਦੀ ਜ਼ਿੰਮੇਵਾਰੀ ਵੱਧ ਗਈ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਸਰਕਾਰ ਦਾ ਹੁਣ ਫੈਸਲਾ ਆਇਆ, 1 ਤੋਂ ਲੈ ਕੇ 20 ਤੱਕ ਥੋੜੀ ਜਿਹੀ ਛੋਟ ਦਿੱਤੀ ਹੈ, ਵੈਸੇ ਤਾਂ 1 ਤੋਂ ਲਾਗੂ ਹੋ ਗਿਆ ਸੀ ਇਹ।
ਜੀ ਜੀ।
ਹੁਣ ਬੱਚਿਆਂ ਨੂੰ ਸਜ਼ਾ ਨਹੀਂ ਹੋਏਗੀ, ਮਾਪਿਆਂ ਨੂੰ ਜੁਰਮਾਨਾ ਹੋਏਗਾ, ਮਾਪਿਆਂ ਨੂੰ ਸਜ਼ਾ ਹੋਏਗੀ। ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਮੇਰੇ ਹਿਸਾਬ ਨਾਲ ਆਹ ਫੈਸਲਾ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀਗਾ ਜੀ ਬੱਚਿਆਂ ਲਈ, ਕਿਉਂਕਿ ਜਿੰਨੀਆਂ ਜਾਨਾਂ ਗਈਆਂ ਬੱਚਿਆਂ ਦੀਆਂ ਐਕਸੀਡੈਂਟ ਕਰਕੇ, ਜਿੰਨਾ ਨੁਕਸਾਨ ਹੋਇਆ, ਉਹ ਪਹਿਲਾਂ ਫੈਸਲਾ ਲੈ ਲੈਣਾ ਚਾਹੀਦਾ।
ਹੂੰ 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 ਜੀ
ਜਿਹੜਾ ਹੁਣ ਫੈਸਲਾ ਲਿੱਤਾ ਉਹ ਵੀ ਬਹੁਤ ਵਧੀਆ ਲਿੱਤਾ ਕਿ ਆਪਣਾ ਕਿ ਬੱਚਿਆਂ ਨੂੰ ਵੈਸੇ 18 ਸਾਲ ਤੋਂ ਘੱਟ ਆਪਣਾ ਕੀ ਕਹਿੰਦੇ ਚਲਾਉਣਾ ਨਹੀਂ ਚਾਹੀਦਾ, ਕਿਉਂਕਿ ਬੱਚਿਆਂ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ ਕਿ ਹਾਂ ਵੀ ਕਿੱਦਾਂ ਜਾਣਾ, ਆਊਟ ਆਫ ਰੇਸ ਜਾਂਦੇ ਆ, ਬਹੁਤ ਗਲਤ ਵਾਹੀਕਲ ਚਲਾਉਂਦੇ ਆ, ਪਤਾ ਹੁੰਦਾ ਨਹੀਂ ਤੇ ਐਕਸੀਡੈਂਟ ਦਾ ਕਾਰਨ ਹੁੰਦਾ।
ਹੂੰ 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 ਹੂੰ
ਇਸ ਕਰਕੇ ਆਪਣਾ ਜੋ ਫੈਸਲਾ ਲਿੱਤਾ ਸਰਕਾਰ ਨੇ ਬਹੁਤ ਵਧੀਆ ਲਿੱਤਾ। ਇਸ ਲਈ ਮਾਂ-ਬਾਪ ਲਈ ਆਪਣਾ ਜੁਰਮਾਨਾ ਰੱਖਿਆ, ਉੱਦਾਂ ਕੋਈ ਸਟ੍ਰਿਕਟ ਹੁੰਦਾ ਹੀ ਨਹੀਂ ਹੈ।
ਹੂੰ
ਜੇ ਹੁਣ ਜੁਰਮਾਨੇ ਲਈ ਫਿਰ ਬੱਚਿਆਂ ਨੂੰ ਡਾਂਟਣਾ ਤਾਂ ਪਏਗਾ ਹੀ ਨਾ, ਫਿਰ ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਮਾਂ-ਬਾਪ ਪੇਰੈਂਟਸ ਨੂੰ ਦੇਖਣਾ ਪਏਗਾ ਕਿ ਬੱਚਿਆਂ ਨੂੰ ਭੇਜਣਾ ਕਿ ਨਹੀਂ ਭੇਜਣਾ, ਕਿ ਜਿਹੜਾ ਜੁਰਮਾਨਾ ਸਾਨੂੰ ਪੇ ਕਰਨਾ ਪਏਗਾ।
ਹੂੰ ਹੂੰ
ਇਸ ਲਈ ਮੈਂ ਸਰਕਾਰ ਦੇ ਨਾਲ ਹਾਂ ਕਿ ਬਹੁਤ ਵਧੀਆ ਫੈਸਲਾ।
ਜੀ। ਤੁਸੀਂ ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਦੇਖੋ ਜੀ, ਭਾਈ ਸਾਹਿਬ ਨੇ ਬਿਲਕੁਲ ਸਹੀ ਗੱਲ ਕਹੀ ਹੈ, ਪਰ ਮਾਂ-ਬਾਪ ਦੇ ਨਾਲ ਇਹ ਵੀ ਗਲਤ ਗੱਲ ਹੈ ਕਿ ਬੱਚਾ ਚਲਾ ਰਿਹਾ, ਮਾਂ-ਬਾਪ ਵੀ ਨਾ ਅੰਦਰ, ਤੇ ਬਾਅਦ 'ਚ ਬੱਚਿਆਂ ਨੂੰ ਕੌਣ ਦੇਖੇਗਾ ਜੇ ਮਾਂ-ਬਾਪ 2 ਸਾਲ ਅੰਦਰ ਚਲੇ ਗਏ ਜੇਲ੍ਹ 'ਚ।
ਹੂੰ ਫਿਰ ਅਣਗਹਿਲੀਆਂ ਇਸੇ ਕਰਕੇ ਬੰਦ ਹੋਣਗੀਆਂ ਨਾ ਹੁਣ।
ਹਾਂਜੀ, ਨਹੀਂ ਅਣਗਹਿਲੀ ਤਾਂ ਬੰਦ ਹੋਏਗੀ, ਚਲੋ ਜੁਰਮਾਨੇ ਦਾ ਤਾਂ ਠੀਕ ਹੈ।
ਜੀ ਹਾਂ
ਹੁਣ ਜੇ ਮਾਂ ਪਿਓ ਜੇਲ੍ਹ ਚਲੇ ਗਏ, ਬਾਅਦ 'ਚ ਬੱਚਿਆਂ ਨੂੰ ਕੌਣ ਦੇਖੇਗਾ?
ਜੀ।
ਇਹ ਵੀ ਸੋਚਣ ਵਾਲੀ ਗੱਲ ਹੈ ਜੀ।
ਪਰ ਇਹ ਹੈ ਨਾ, ਜਿੰਨਾ ਚਿਰ ਸਰਕਾਰ ਸਖਤ ਨਹੀਂ ਹੁੰਦੀ।
ਬਾਕੀ ਜੋ ਵੀਰ ਜੀ ਨੇ ਕਿਹਾ ਬਿਲਕੁਲ ਸਹੀ ਗੱਲ ਕਿਹਾ। ਸਰਕਾਰ ਨੇ ਜੋ ਐਕਸ਼ਨ ਲਿੱਤਾ, ਪੁਆਇੰਟ ਲਿੱਤਾ, ਸਭ ਤੋਂ ਵਧੀਆ ਲਿੱਤਾ, ਕੋਈ ਐਸੀ ਗੱਲ ਨਹੀਂ। ਸਰਕਾਰ ਦੇ ਅਸੀਂ ਵੀ ਨਾਲ ਹੀ ਆ, ਬੱਚਿਆਂ ਨੂੰ ਰੋਕਾਂਗੇ ਚਲਾਉਣ ਤੋਂ ਵੀ, ਬੱਚਿਆਂ ਨੂੰ ਜ਼ਰੂਰ ਰੋਕਾਂਗੇ।
ਕਿਉਂਕਿ ਜਦੋਂ ਬੱਚੇ ਸਕੂਟੀ ਲੈ ਕੇ ਜਾਂ ਮੋਟਰਸਾਈਕਲ ਲੈ ਕੇ ਬਾਹਰ ਜਾਂਦੇ ਆ, ਦੋ ਦੋ, ਤਿੰਨ ਤਿੰਨ, ਚਾਰ ਚਾਰ ਦੋਸਤ ਬਹਿ ਜਾਂਦੇ ਆ, ਉਹਨਾਂ ਦੇ ਹਾਰਨ ਬੜੇ ਪ੍ਰੈਸ਼ਰ ਵਾਲੇ ਹੁੰਦੇ ਆ, ਉਹ ਫਿਰ ਓਵਰ ਸਪੀਡ ਕਰਦੇ ਆ, ਪੁਲਿਸ ਦੇ ਕਹੇ ਤੋਂ ਬਾਜ਼ਾਰ 'ਚ ਰੁਕਦੇ ਨਹੀਂ ਹੈਗੇ, ਉੱਥੇ ਦੁਰਘਟਨਾ ਹੁੰਦੀ ਆ।
ਹਾਂ ਹਾਂਜੀ, ਚਾਰ ਚਾਰ ਬਿਠਾ ਕੇ। ਹਾਂਜੀ ਹਾਂਜੀ ਹਾਂਜੀ, ਨਹੀਂ ਜੀ, ਇੱਧਰ
ਉਹਦਾ ਕਰਕੇ ਜਿਹੜਾ ਹੈਗਾ ਹੁਣ ਬੱਚੇ ਤਾਂ ਨਾਬਾਲਗ ਆ, ਉਹਨਾਂ ਦੀ ਉਮਰ ਹੀ ਇਹੋ ਜਿਹੀ ਹੁੰਦੀ ਆ, ਉਹਨਾਂ ਨੂੰ ਕੁਝ ਚੰਗੇ ਬੁਰੇ ਦਾ ਨਹੀਂ ਪਤਾ ਹੁੰਦਾ, ਪਰ ਮਾਪਿਆਂ ਨੂੰ ਪਤਾ ਹੁੰਦਾ ਵੀ ਅਸੀਂ ਇਹਨੂੰ ਇਹ ਵਹੀਕਲ ਦੇਣਾ ਕਿ ਨਹੀਂ ਦੇਣਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਵਾਹੀਕਲ ਦੇਣਾ ਨਹੀਂ ਚਾਹੀਦਾ 18 ਸਾਲ ਤੋਂ ਘੱਟ ਤਾਂ ਵੈਸੇ ਨਹੀਂ ਦੇਣਾ ਚਾਹੀਦਾ ਬੱਚੇ ਨੂੰ।
ਹੂੰ
ਸਾਈਕਲ ਚਲਾਵੇ ਬੱਚੇ, ਸਾਈਕਲ ਤੇ ਜਾਓ, ਸਾਈਕਲ ਤੇ ਆਓ।
ਆਪ ਪੇਰੈਂਟਸ ਦੀ ਡਿਊਟੀ ਬਣਦੀ ਹੈ ਕਿ ਛੱਡ ਕੇ ਆਓ ਤੁਸੀਂ ਆਪਣਾ, ਕੀ ਕਹਿੰਦੇ, ਲੈ ਕੇ ਆਓ।
ਹਾਂ, ਪੇਰੈਂਟਸ ਡਿਊਟੀ ਬੰਦ, ਹਾਂ, ਛੱਡ ਕੇ ਆਓ।
ਹੂੰ
ਅਸੀਂ ਹੁਣ ਬੱਚੇ ਨੂੰ ਛੱਡ ਕੇ ਆਉਂਦੇ, ਲੈ ਕੇ ਆਉਂਦੇ ਕਿ ਅਸੀਂ ਐਕਟਿਵਾ ਦੇ ਨਹੀਂ ਸਕਦੇ ਬੱਚੇ ਨੂੰ, ਆਂਦਾ ਨਹੀਂ ਸਾਡੇ ਨੂੰ ਐਕਟਿਵਾ ਚਲਾਉਣਾ ਆਂਦਾ, ਅਸੀਂ ਨਹੀਂ ਦੇਈਦਾ। ਇਸ
ਵਿੱਚ ਵਿੱਚ ਤਾਂ ਬੜੇ ਛੋਟੇ ਛੋਟੇ ਬੱਚਿਆਂ ਨੂੰ ਐਕਟਿਵਾ ਦੇ ਦਿੰਦੇ, ਉਹਨਾਂ ਦੇ ਪੈਰ ਵੀ ਨਹੀਂ ਥੱਲੇ ਲੱਗਦੇ ਹੁੰਦੇ।
ਬਹੁਤ ਦੇ ਦਿੰਦੇ ਆ, ਉਹਨਾਂ ਦੇ ਪੈਰ ਵੀ ਨਹੀਂ ਲੱਗਦੇ ਤੇ ਉਹ ਰੇਸ ਇੰਨੀ ਚਲਾਉਂਦੇ, ਇੰਨੀ ਤੇਜ਼ ਚਲਾਉਂਦੇ ਆ ਕਿ ਦੂਸਰੇ ਦੇ ਐਕਸੀਡੈਂਟ ਦਾ ਕਾਰਨ ਬਣਦੇ ਆ।
ਹੂੰ
ਇਸ ਕਰਕੇ ਨਹੀਂ ਦੇਣਾ ਚਾਹੀਦਾ ਜੀ ਉਹਨਾਂ ਨੂੰ।
ਸੋ ਬਹੁਤ ਰਲੀ ਮਿਲੀ ਰਾਏ ਹੈ, ਸਹਿਮਤ ਨੇ ਸਰਕਾਰ ਦੇ ਇਸ ਫੈਸਲੇ ਨਾਲ। ਤੁਹਾਡਾ ਇਹਦੇ ਬਾਰੇ ਕੀ ਸੋਚਣਾ?
बच्चे को नहीं देनी चाहिए कभी भी।
ਹੂੰ ਹੂੰ
वो इतना तेज़ चलाते हैं जिसकी कोई हद नहीं है, बहुत ज़्यादा तेज़ चलाते हैं।
ਹੂੰ ਜੀ।
और मैं तो ये कहूँगा कि भी मतलब जितना भी हो सके उनको, उनके माँ बाप को अरेस्ट करो, जुर्माना दो बढ़िया, जो पता लगे।
ਹੂੰ ਹੂੰ ਤੁਹਾਡੇ ਨਾਲ ਵਾਲੇ ਮਿੱਤਰ ਭਾਜੀ ਖੜੇ ਆ, ਕਹਿੰਦੇ ਜੀ ਮਾਂ ਬਾਪ ਨੂੰ ਹੀ ਅੰਦਰ ਕਰਤਾ, ਪਿੱਛੇ ਪਰਿਵਾਰ ਨੂੰ ਬੱਚਿਆਂ ਨੂੰ ਕੌਣ ਵੇਖੂ?
अपने आप देना बंद कर देंगे, फिर अपने आप नहीं देंगे बच्चों को।
ਹੂੰ ਹੂੰ
बच्चे इतने तेज़ चलाते हैं, फिर एक्सीडेंट हो जाएगा, फिर माँ बाप को ही भुगतना पड़ेगा, फिर क्या कर लेंगे बच्चे का, फिर क्या कर लेंगे, फिर वो हॉस्पिटल में रहेगा, वो टूटा फटा पड़ा रहेगा।
ਬਿਲਕੁਲ ਸਹੀ ਹੈ।
इसलिए नहीं देना चाहिए।
ਕਿਉਂਕਿ ਅੱਜ ਕੱਲ ਬੱਚੇ ਇਕੱਲੇ ਕਹਿ ਰਹੇ ਨੇ, ਇੱਕ ਇੱਕ ਸਿੰਗਲ ਬੱਚਾ ਸਭ ਦੇ ਹੁੰਦਾ ਆ, ਜਾਨ ਬਹੁਤ ਕੀਮਤੀ ਆ ਬਹੁਤ।
चाहे लड़का है चाहे लड़की है, कोई माँ बाप नहीं चाहता कि भी हम दो करें या चार करें। पहले पाँच पाँच सात सात होते थे, अब एक बच्चा है, एक लड़का हो गया, चलो अब नहीं करना जी, इसलिए नहीं देना चाहिए।
ਹੂੰ ਹੂੰ ਜੀ। ਤਾਂ ਤੁਸੀਂ ਸਰਕਾਰ ਦੇ ਫੈਸਲੇ ਨਾਲ ਸਹਿਮਤ ਹੋ?
हाँ।
ਜੀ। ਬਹੁਤ ਸੋਹਣਾ ਸ਼ਲਾਘਾਯੋਗ ਫੈਸਲਾ ਮੰਨ ਰਹੇ ਆ। ਤੁਸੀਂ ਕਿਵੇਂ ਵੇਖਦੇ ਹੋ ਜੀ, ਫੈਸਲਾ ਸਰਕਾਰ ਦਾ ਠੀਕ ਹੈ?
ठीक है जी, ठीक है फैसला, ऐसा होना चाहिए।
ਹੂੰ ਮਤਲਬ ਇਸ ਨਾਲ ਜਿਹੜੀਆਂ ਹੁਣ ਦੁਰਘਟਨਾਵਾਂ ਹੁੰਦੀਆਂ ਨੇ, ਐਕਸੀਡੈਂਟ ਹੁੰਦੇ ਆ, ਰੁਕਣਗੇ?
हाँ, रुक जाएंगे, बच्चे मानते नहीं ना, ऐसे मान जाएंगे।
ਹੂੰ
माँ प्यो की जिम्मेदारी होगी, जब माँ प्यो को कुछ होगा, जुर्माना होगा तो कुछ मानेंगे ज़रूर।
ਹਾਂ ਜੀ।
वैसे छोटे बच्चे हैं, साइड फूड देखते नहीं, स्पीड से भगाते ही चले जा रहे हैं।
ਹੂੰ
दो दो तीन तीन चार चार बैठ लेते हैं बच्चे एक एक मोटरसाइकिल पे।
ਹੂੰ
सही है फैसला।
ਫੈਸਲੇ ਨੂੰ ਸਹੀ ਕਹਿ ਰਹੇ ਨੇ ਮਾਪੇ, ਇੱਥੇ ਬੱਚਿਆਂ ਨੂੰ ਲੈਣ ਆਏ ਆ। ਅੱਗੇ ਹੋਰ ਵੀ ਮਾਪਿਆਂ ਨਾਲ ਆਪਾਂ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ। ਇੱਕ ਹੋਰ ਵੀਰ ਸਾਡੇ ਨਾਲ ਨੇ, ਬੱਚਿਆਂ ਨੂੰ ਲੈ ਕੇ ਜਿਹੜੇ ਕਾਨੂੰਨ ਬਣਾਏ ਆ, 18 ਸਾਲ ਤੋਂ ਥੱਲੇ ਮੋਟਰ ਵਹੀਕਲ, ਸਕੂਟੀ ਵਗੈਰਾ ਨਹੀਂ ਦੇਣੀ, ਸਰਕਾਰ ਦਾ ਫੈਸਲਾ ਕਿਵੇਂ ਵੇਖਦੇ ਹੋ, ਸਹੀ ਆ?
ਬਿਲਕੁਲ ਸਹੀ ਹੈ ਜੀ।
ਹੂੰ
ਬਿਲਕੁਲ ਫੈਸਲਾ ਸਹੀ ਹੈਗਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਮੋਟਰਸਾਈਕਲ ਚਲਾਉਣ ਦੀ ਨਹੀਂ ਹੈਗੀ ਇੰਨੀ ਸਮਝ ਹੈ, ਤੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ, ਇਸ ਤੋਂ ਬਾਅਦ ਸੋਚਦੇ ਆਪਾਂ ਇਹ ਗਲਤ ਹੋਇਆ ਕਿ ਸਹੀ ਹੋਇਆ। ਉਸ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਇਹ ਗਲਤ ਹੈ।
ਜੀ
ਇਹ ਬਿਲਕੁਲ ਸਰਕਾਰ ਦਾ ਸਹੀ ਰੂਲ ਹੈ, ਇਸ ਨੂੰ ਰੂਲ ਨੂੰ ਹੋਰ ਸਖਤ ਕਰ ਦੇਣਾ ਚਾਹੀਦਾ।
ਜੀ,
ਹਾਂਜੀ ਹਾਂ,
ਇਸ ਰੂਲ ਨੂੰ ਹੋਰ ਸਖਤ ਕਰ ਦੇਣਾ ਚਾਹੀਦਾ ਇਹ ਕਹਿੰਦੇ ਨੇ, ਪਰ ਕਿਸ ਤਰ੍ਹਾਂ ਕਹਿੰਦੇ ਹੋ, ਹੋਰ ਸਖਤਾਈ ਕਿਸ ਤਰ੍ਹਾਂ ਦੀ? ਹੁਣ ਮਾਪਿਆਂ ਨੂੰ 3 ਸਾਲ ਦੀ ਸਜ਼ਾ ਤਾਂ ਕਰ ਹੀ ਦਿੱਤੀ ਆ।
ਵੀ ਜਿਸ ਵੀ 3 ਸਾਲ ਦੀ ਸਜ਼ਾ ਇਸ ਤਰ੍ਹਾਂ ਨਾ ਹੋਵੇ ਨਾ ਵੀ ਬਾਅਦ ਵਿੱਚ ਛੱਡ ਦਿੱਤਾ ਜਾਵੇ।
ਹੂੰ
ਉਹਨੂੰ ਇੱਕ ਪੂਰਾ ਫੁੱਲ ਪ੍ਰੂਫ ਪਲਾਨ ਬਣਾ ਕੇ ਵੀ ਬੱਚਾ ਮੋਟਰਸਾਈਕਲ ਨਾ ਚਲਾ ਸਕੇ। ਆਪਣਾ ਏਮ ਤਾਂ ਇਹ ਹੈ ਨਾ, ਨਾ ਬੱਚਿਆਂ ਨੂੰ ਨਾ ਮਾਦਰ ਫਾਦਰ ਨੂੰ ਸਜ਼ਾ ਦੇਣ ਦਾ ਪ੍ਰੂਫ ਉਹ ਨਹੀਂ ਹੈ, ਏਮ ਨਹੀਂ ਹੈਗਾ।
ਹੂੰ
ਏਮ ਹੈ ਬੱਚਾ ਮੋਟਰਸਾਈਕਲ ਤੇ, ਵਹੀਕਲ ਤੇ, ਗੱਡੀ ਨਾ ਚਲਾ ਸਕੇ।
ਜੀ ਬਿਲਕੁਲ। ਸਰਕਾਰ ਨੇ ਰੂਲ ਬਣਾਏ ਆ ਵਿਦਿਆਰਥੀਆਂ ਨੂੰ ਲੈ ਕੇ, ਸਕੂਟੀ ਨਹੀਂ, ਮੋਟਰਸਾਈਕਲ ਨਹੀਂ ਚਲਾਉਣੇ, ਕਿਵੇਂ ਵੇਖਦੇ ਹੋ, ਸਹੀ ਆ?
ਅੱਛੇ ਹੈ, ਆਰਾਮ ਨਾਲ ਹੈ। ਜੇ ਬੱਚੇ ਮੰਨ ਗਏ ਤਾਂ ਅੱਛੀ ਗੱਲ, ਆਪਾਂ ਮਨਾਵਾਂਗੇ ਤਾਂ, ਆਪਾਂ ਫੋਲੋ ਕਰਾਂਗੇ ਤਾਂ ਬੱਚੇ ਫੋਲੋ ਕਰ ਲੈਣਗੇ, ਠੀਕ ਹੈ ਨਾ?
ਹੂੰ
ਇਸ ਕਰਕੇ ਹੌਲੀ ਹੌਲੀ ਹੋਊਗਾ, ਹੌਲੀ ਹੌਲੀ ਲੱਗੂਗਾ, ਇੱਕੋ ਦਮ ਤਾਂ ਹੋਣਾ ਨਹੀਂ ਹੈ ਕਿ ਧੱਕ ਦੇਵਾਂਗੇ ਨਹੀਂ।
ਹੁਣ ਜੇ ਬੱਚੇ ਗਲਤੀ ਕਰਨਗੇ ਤਾਂ ਨਾਲ ਮਾਪਿਆਂ ਨੂੰ ਸਜ਼ਾ।
ਉਹ ਤਾਂ ਨਾਲ ਨੇਚਰਲੀ ਹੈ, ਜੇ ਸਾਡੇ ਨਾਲ ਅਸੀਂ ਕਰਾਂਗੇ ਤਾਂ ਉਹ ਦੋਨੋਂ ਪਾਸੇ ਹੀ ਹੈ, ਇਸ ਕਰਕੇ।
ਹਾਂ, ਇਸ ਤੋਂ ਪਹਿਲਾਂ ਜਿਵੇਂ ਅੱਜ ਹੁਣ ਤੁਸੀਂ ਬੱਚਿਆਂ ਨੂੰ ਲੈ ਕੇ ਜਾ ਰਹੇ ਹੋ, ਤੋਂ ਪਹਿਲਾਂ ਬੱਚੇ ਚਲਾਉਂਦੇ ਸੀ?
ਹਾਂ, ਮੈਂ ਨਹੀਂ ਨਹੀਂ, ਮੈਂ ਅਸੀਂ ਖੁਦ ਹੀ ਲੈ ਕੇ ਆ ਰਹੇ, ਖੁਦ ਹੀ ਲੈ ਕੇ ਜਾ ਰਹੇ ਹਾਂ।
ਹੁਣ ਕਿਤੇ ਇਸ ਗੱਲ ਤੇ ਵੀ ਨਾ ਤੁਹਾਨੂੰ ਪੁਲਿਸ ਵਾਲੇ ਰੋਕ ਲੈਣ ਵੀ ਤਿੰਨ ਜਣੇ ਹੋ।
ਤਾਂ ਹੁਣ ਬੱਚੇ ਨਾਲ ਦੋ ਹੈ, ਹੁਣ ਹੌਲੀ ਹੌਲੀ ਬੜੇ ਹੋ ਗਏ, ਜਿਹੜੇ ਬੜੀ ਕਲਾਸ ਹੁੰਦੇ ਤਾਂ ਨੈਚੁਰਲੀ ਅਸੀਂ ਵੀ ਤਾਂ ਸਕੂਲ ਚੋਂ ਆਪਾਂ ਵੀ ਅੱਧੀ ਸਾਈਕਲਾਂ ਤੋਂ ਸਕੂਟਰ ਮੋਟਰਸਾਈਕਲਾਂ ਤੇ ਆਏ ਆ ਨਾ, ਤੇ ਬੱਚਿਆਂ ਨੇ ਵੀ ਅੱਧੀ ਜਾਣਾ ਹੈਗਾ, ਠੀਕ ਹੈ ਨਾ?
ਹੂੰ ਜੀ।
ਇਸ ਕਰਕੇ।
18 ਸਾਲ ਤੋਂ ਥੱਲੇ ਇੱਕ ਕਾਨੂੰਨ ਬਣਾਇਆ ਸਰਕਾਰ ਨੇ ਵੀ ਬੱਚਿਆਂ ਨੂੰ ਸਕੂਟੀ ਮੋਟਰਸਾਈਕਲ ਆਪਾਂ ਨਹੀਂ ਦੇਣੇ ਹੈਗੇ। ਜੇਕਰ ਬੱਚੇ ਚਲਾਉਂਦੇ ਆ, ਰੂਲ ਤੋੜਦੇ ਆ, ਤਾਂ ਫਿਰ ਉਹ ਬੱਚੇ ਨਹੀਂ, ਬੱਚਿਆਂ ਦੇ ਮਾਪਿਆਂ ਨੂੰ ਨਾਲ ਸਜ਼ਾ ਹੋਊਗੀ। ਕਿਵੇਂ ਵੇਖਦੇ ਹੋ ਇਸ ਕਾਨੂੰਨ ਨੂੰ?
ਨਹੀਂ, ਕਾਨੂੰਨ ਤਾਂ ਸਹੀ ਹੈਗਾ, ਪਰ ਜਿੱਦਾਂ ਹੁਣ ਕਈ ਵਾਰੀ ਬੱਚੇ ਮਾਂ ਪਿਓ ਨੂੰ ਦੱਸੇ ਬਗੈਰ ਨੀਚੇ ਕੀ ਚੇਨ ਟੰਗਿਆ ਹੁੰਦਾ, ਗੇਟ ਕੋਲ ਪਿਆ ਹੁੰਦਾ, ਔਰ ਚਲੇ ਜਾਂਦੇ ਹੈ, ਤੇ ਮੇਰੇ ਖਿਆਲ ਉਹਦੇ ਵਿੱਚ ਮਾਂ-ਬਾਪ ਦਾ ਕੋਈ ਫਾਲਟ ਨਹੀਂ ਹੈ। ਬੱਚੇ ਜਿੱਦਾਂ ਹੁਣ ਕਈ ਵਾਰੀ ਆਪਣੀ ਮਨਮਰਜ਼ੀ ਕਰਦੇ ਹੈ, ਤੇ ਹਾਂ, ਪੇਰੈਂਟਸ ਨੂੰ ਬੱਚਿਆਂ ਨੂੰ ਅਵੇਅਰ ਜ਼ਰੂਰ ਕਰਨਾ ਚਾਹੀਦਾ ਕਿ ਹਾਂ, ਤੁਹਾਡੇ ਕਾਰਨ ਸਾਨੂੰ ਜੇਲ੍ਹ ਹੋ ਸਕਦੀ ਹੈ ਜਾਂ ਕੁਝ। ਪਰ ਕਈ ਬੱਚੇ ਹੁੰਦੇ ਆ, ਤੁਹਾਨੂੰ ਪਤਾ ਹਰ ਤਰ੍ਹਾਂ ਦੇ ਬੱਚੇ ਹੁੰਦੇ ਆ, ਕਈ ਬੱਚੇ ਨਹੀਂ ਪੇਰੈਂਟਸ ਦੀ ਇੰਨੀ ਗੱਲ ਸੁਣਦੇ ਹੈਗੇ। ਤੇ ਮੇਰੇ ਖਿਆਲ ਨਾਲ ਇਹਦੇ ਵਿੱਚ ਥੋੜ੍ਹੇ ਜਿਹੇ ਚੇਂਜਸ ਕਰਨੀਆਂ ਚਾਹੀਦੀਆਂ ਕਿ ਇੱਕਦਮ ਹੀ 3 ਸਾਲ ਦੀ ਜੇਲ੍ਹ, ਇਹ ਤਾਂ ਬਹੁਤ ਜ਼ਿਆਦਾ।
ਹੂੰ 25,000 ਜੁਰਮਾਨਾ।
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਹੈਗਾ। ਤੇ ਕਿਉਂਕਿ ਜਿੱਦਾਂ ਤੁਸੀਂ ਜਾਣਦੇ ਹੋ ਕਿ ਅਸੀਂ ਇੰਡੀਅਨਸ ਹਾਂ ਔਰ ਪੰਜਾਬੀ ਹਾਂ, ਤੇ ਇੱਕਦਮ ਹੀ ਇਹ ਜਿਹੜਾ ਹਿਟਲਰ ਵਰਗਾ ਰੂਲ ਇਹ ਤਾਂ ਮੇਰੇ ਖਿਆਲ ਨਹੀਂ ਐਪਲੀਕੇਬਲ ਕਰਨਾ ਚਾਹੀਦਾ। ਥੋੜ੍ਹਾ ਜਿਹਾ ਇਹਦੇ ਵਿੱਚ ਥੋੜ੍ਹੀ ਜਿਹੀ ਢੀਲ ਦੇਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੀ ਚੇਂਜ, ਕਿਸ ਤਰ੍ਹਾਂ ਦੀ ਢਿੱਲ ਚਾਹੁੰਦੇ ਹੋ ਤੁਸੀਂ, ਕੋਈ ਸੁਝਾਅ ਤੁਹਾਡੇ ਵੱਲੋਂ?
ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਆ, ਉਹਨਾਂ ਨੂੰ ਸਕੂਲਾਂ ਦੇ ਵਿੱਚ ਹੀ ਐਜੂਕੇਟ ਕਰਨਾ ਚਾਹੀਦਾ ਕਿ ਸਪੈਸ਼ਲ ਅਸੈਂਬਲੀ ਵਾਲੇ ਉਹਨਾਂ ਨੂੰ ਥੋੜ੍ਹਾ ਜਿਹਾ ਗਾਈਡ ਕਰਨਾ ਚਾਹੀਦਾ। ਔਰ ਅਗਰ ਸਕੂਲ ਵਾਲੇ ਹੀ ਨਹੀਂ ਚਾਹਣਗੇ ਮਤਲਬ ਵੀ ਬੱਚੇ ਲੈ ਕੇ ਆਉਣ, ਤੇ ਬੱਚੇ ਫਿਰ ਨਹੀਂ ਲੈ ਕੇ ਆਉਣਗੇ।
ਸਕੂਲਾਂ ਨੂੰ ਹੀ ਚਾਹੀਦਾ ਕਿ ਇਹਦੇ ਤੇ ਰੋਕ ਲਗਾਈ ਜਾਏ ਕਿ ਜਿਹੜੇ ਬੱਚੇ ਆਪਣੀ ਕਨਵੈਂਸ ਲੈ ਕੇ ਆਉਂਦੇ ਆ, ਕਿਉਂਕਿ 10th ਤੋਂ ਹੀ ਬੱਚੇ ਲਿਆਉਣੇ ਸ਼ੁਰੂ ਕਰ ਦਿੰਦੇ ਆ ਆਪਣੀ ਨਾ ਕਨਵੈਂਸ, ਔਰ ਮੇਰੇ ਖਿਆਲ ਉਹ 10th ਦੇ ਵਿੱਚ ਕੋਈ ਵੀ 18 ਸਾਲ ਤੋਂ ਉੱਪਰ ਨਹੀਂ ਹੁੰਦਾ। ਤੇ ਸਭ ਤੋਂ ਪਹਿਲਾਂ ਸਕੂਲਾਂ ਨੂੰ ਹੀ ਇਹ ਸਟੈਪ ਚੁੱਕਣਾ ਚਾਹੀਦਾ। ਈਵਨ ਜਿਹੜੇ ਟਿਊਸ਼ਨ ਸੈਂਟਰ ਹੈਗੇ ਆ, ਉੱਥੇ ਵੀ ਬੱਚੇ ਜਿਹੜੇ ਆਪ ਜਾਂਦੇ ਹੈਗੇ ਆ, ਇਹ ਮਤਲਬ ਮੇਰੇ ਖਿਆਲ ਨਾਲ ਨਹੀਂ ਇਹ ਵਰਕ ਕਰੇਗਾ, ਕਿਉਂਕਿ ਬੱਚੇ ਮਾਂ ਪਿਓ ਕਿੱਥੇ ਕਿੱਥੇ ਜਾਣਗੇ ਬੱਚਿਆਂ ਦੇ ਨਾਲ? ਟਿਊਸ਼ਨ ਜਾਣਾ ਹੈ ਬੱਚੇ ਨੇ, ਡਾਂਸ ਕਲਾਸ ਜਾਣਾ ਹੈ ਬੱਚੇ ਨੇ, ਬੈਡਮਿੰਟਨ ਸਿੱਖਣ ਜਾਣਾ ਹੈ, ਕਿਤੇ ਵੀ ਜਾਣਾ ਹੈ, ਤੇ ਇਹ ਹੈ ਕਿ ਉਹਨੂੰ ਹਾਈਵੇ ਤੇ ਨਾ ਅਲਾਓ ਕੀਤਾ ਜਾਏ। ਸ਼ਹਿਰ ਦੇ ਵਿੱਚ ਤਾਂ ਇੱਕ ਸਪੀਡ ਲਿਮਿਟ ਕਰ ਦਿੱਤੀ ਜਾਵੇ ਕਿ ਇਸ ਸਪੀਡ ਤੋਂ ਜ਼ਿਆਦਾ ਜੇ ਬੱਚੇ ਚਲਾਉਣਗੇ ਤੇ ਉਹਦੇ ਤੇ ਜੁਰਮਾਨਾ ਹੋਏਗਾ। ਬਾਕੀ ਜਿਹੜਾ ਇਹ ਹੈ ਕਿ ਬੱਚੇ ਹਰ ਜਗ੍ਹਾ ਪੇਰੈਂਟਸ ਨੂੰ ਨਹੀਂ ਲੈ ਕੇ ਜਾ ਸਕਦੇ। ਕੋਚਿੰਗ ਕਲਾਸ ਜਾਣਾ ਹੈ ਬੱਚੇ ਨੇ, ਸਕੂਲ ਆਉਣਾ ਹੈ, ਤੇ ਜਿਹੜੇ ਮਤਲਬ ਜਿਹੜੇ ਹਾਈਵੇ ਤੇ ਨਹੀਂ ਸਕੂਲ ਹੈਗੇ ਤੇ ਉਹਨਾਂ ਦੇ ਵਿੱਚ ਅਲਾਓ ਕੀਤਾ ਜਾਣਾ ਚਾਹੀਦਾ। ਬਸ ਸਹੀ ਹੈ ਜੀ।
ਪਰ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ, ਪੁਲਿਸ ਵਿਭਾਗ ਦਾ ਇਹ ਹੈ ਨਾ ਵੀ ਬੱਚਿਆਂ ਨੂੰ ਤਾਂ ਰੂਲਸ ਦਾ ਨਹੀਂ ਪਤਾ ਹੁੰਦਾ, ਪੂਰੀ ਤਰ੍ਹਾਂ ਰੂਲਸ ਬੱਚਿਆਂ ਨੂੰ ਨਹੀਂ ਪਤਾ, ਕਿੰਨੇ ਦੀ ਸਪੀਡ ਤੇ ਜਾਣਾ, ਰੈੱਡ ਲਾਈਟ ਕਿੱਥੇ ਆ ਗਈ ਆ, ਜਦੋਂ ਮੁੜਨਾ, ਯੂ ਟਰਨ ਕਰਨਾ, ਇੰਡੀਕੇਟਰ ਦੇਣਾ, ਅੱਗੇ ਪਿੱਛੇ ਵੇਖਣਾ।
ਹਾਂਜੀ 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 ਹਾਂਜੀ
ਬਹੁਤ ਸਾਰੇ ਮੋਟਰਸਾਈਕਲ ਸਕੂਟੀਆਂ ਤੇ ਇਹੋ ਜਿਹੀਆਂ ਹੁੰਦੀਆਂ ਹੁੰਦੀਆਂ ਜਿਨ੍ਹਾਂ ਦੇ ਮਿਰਰ ਨਹੀਂ ਲੱਗਿਆ, ਆਪਾਂ ਪਿੱਛੇ ਵੀ ਨਹੀਂ ਵੇਖ ਸਕਦੇ ਔਰ ਇੱਕਦਮ ਘੁਮਾ ਦਿੰਦੇ ਆ, ਹਨਾ।
ਹਾਂਜੀ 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 ਹਾਂਜੀ
ਬਹੁਤ ਸਾਰੀਆਂ ਗੱਲਾਂ ਦਾ ਪਤਾ ਨਹੀਂ ਹੁੰਦਾ, ਜਿਹਦੇ ਕਰਕੇ ਐਕਸੀਡੈਂਟ ਹੁੰਦੇ ਨੇ, ਕੀਮਤੀ ਜਾਨਾਂ ਚਲੀਆਂ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ
ਅੱਜ ਬੇਸ਼ੱਕ ਤੁਹਾਡਾ ਬੱਚਾ ਘਰੋਂ ਇਕੱਲਾ ਆਇਆ, ਪਰ ਰਸਤੇ 'ਚ ਉਹਨੇ ਦੋ ਦੋਸਤ ਚੜਾ ਲਏ, ਤਿੰਨ ਤਿੰਨ ਚਾਰ ਚਾਰ ਹੋ ਜਾਂਦੇ ਆ, ਪ੍ਰੈਸ਼ਰ ਹਾਰਨ ਹੁੰਦੇ ਆ, ਇਹਨਾਂ ਕਰਕੇ ਜਿਹੜਾ ਹੈਗਾ ਪ੍ਰੋਬਲਮ ਆਉਂਦੀ ਆ।
ਹਾਂਜੀ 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 ਹਾਂਜੀ, ਉਹੀ ਤਾਂ ਮੈਂ ਕਹਿ ਰਿਹਾ ਨਾ ਸਰ ਕਿ ਸਕੂਲਾਂ ਨੂੰ ਹੀ ਐਜੂਕੇਟ ਕਰਨਾ ਪਏਗਾ ਬੱਚਿਆਂ ਨੂੰ। ਸਕੂਲ ਆਪਣੇ ਜਿੱਦਾਂ ਹੁਣ ਇਹ ਕੋਈ ਵੀ ਰੂਲ ਲੈ ਕੇ ਆਉਂਦੀ ਗੌਰਮੈਂਟ, ਤੇ ਉਹਦੇ ਬਾਰੇ ਜੇ ਬੱਚਿਆਂ ਲਈ ਲੈ ਕੇ ਆ ਰਹੇ, ਤੇ ਸਪੈਸ਼ਲੀ ਸਕੂਲਾਂ ਦੇ ਵਿੱਚ ਔਰ ਜਿਹੜੇ ਕੋਚਿੰਗ ਸੈਂਟਰਸ ਹੈ ਉਹਨਾਂ ਦੇ ਵਿੱਚ ਇਹਨਾਂ ਨੂੰ ਐਜੂਕੇਟ ਕਰਨਾ ਪਏਗਾ ਕਿ ਤੁਸੀਂ ਰੈੱਡ ਲਾਈਟ ਨਹੀਂ ਜੰਪ ਕਰਨੀ, ਓਵਰ ਸਪੀਡ ਨਹੀਂ ਚਲਾਉਣਾ, ਮਤਲਬ ਟ੍ਰਿਪਲ ਰਾਈਡਿੰਗ ਨਹੀਂ ਕਰਨੀ। ਤੇ ਉਹਦੇ ਨਾਲ ਜੇ ਉਹ ਬੱਚੇ ਉੱਥੇ ਵੀ ਇੱਦਾਂ ਰੂਲ ਤੋੜਦੇ ਹੈ ਤੇ ਸਕੂਲ ਆਪਣੇ ਬੇਸ ਤੇ ਉਹਨਾਂ ਨੂੰ ਜੁਰਮਾਨਾ ਲਗਾਉਣ।
ਇੱਕ ਤੁਹਾਨੂੰ ਨਹੀਂ ਲੱਗਦਾ ਪਿਛਲੇ ਕੁਝ ਕੁ ਸਾਲਾਂ ਤੋਂ, 8-10 ਸਾਲਾਂ ਤੋਂ ਜਦੋਂ ਸਕੂਟੀ ਦਾ ਟ੍ਰੈਂਡ ਜ਼ਿਆਦਾ ਹੋਇਆ, ਤਾਂ ਇਹ ਬੱਚਿਆਂ ਨੂੰ ਸਕੂਟੀ ਲੈ ਕੇ ਦੇਣਾ ਜਾਂ ਇੱਕ ਇਹ ਸਟੇਟਸ ਸਿੰਬਲ ਬਣ ਗਿਆ ਵੀ ਸਾਡਾ ਬੱਚਾ ਸਕੂਟੀ ਤੇ ਸਕੂਲ ਜਾਂਦਾ, ਸਾਈਕਲ ਤੇ ਬਹੁਤ ਰੇਅਰ ਬੱਚੇ ਆਉਂਦੇ ਆ, ਛੋਟੇ ਆਉਂਦੇ ਹੋਣੇ ਆ, ਜਿਹਦਾ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਵਧਿਆ।
ਹਾਂਜੀ ਹਾਂਜੀ
ਹੁਣ ਤੁਸੀਂ ਦੇਖੋ ਛੁੱਟੀ ਹੋਈ ਆ, ਹੁਣ ਤੋਂ ਲੈ ਕੇ 2-2:30 ਵਜੇ ਤੱਕ ਜਿਹੜਾ ਹੈਗਾ ਸ਼ਹਿਰ ਦੇ ਵਿੱਚੋਂ ਲੰਘ ਨਹੀਂ ਸਕੇਗਾ ਬੰਦਾ।
ਹਾਂਜੀ ਹਾਂਜੀ, ਨਹੀਂ ਉਹ ਤਾਂ ਗੱਲ ਹੈਗੀ ਹੈ, ਪਰ ਜਿਹੜੇ ਅੱਜ ਕੱਲ੍ਹ ਇਲੈਕਟ੍ਰੋਨਿਕ ਆਏ ਆ ਨਾ, ਉਹਦੇ ਨਾਲ ਤੁਸੀਂ ਜ਼ਿਆਦਾ ਸਪੀਡ ਨਹੀਂ ਉਹ ਖਿੱਚ ਸਕਦੇ। ਉਹ ਅਲੋ ਕਰ ਦੇਣੇ ਚਾਹੀਦੇ, ਨਾ ਕਿ ਇਹ ਪੈਟਰੋਲ ਵਗੈਰਾ ਵਾਲੇ ਜਿਹੜੇ ਹੈਗੇ ਆ, ਉਹਦੇ ਤੇ ਬੱਚੇ ਜ਼ਰੂਰ ਹਾਰਸ਼ ਡਰਾਈਵ ਕਰਦੇ ਹੈ। ਜੇ ਜਿਹੜੇ ਇਲੈਕਟ੍ਰੋਨਿਕ ਆ ਰਹੇ ਆ ਅੱਜ ਕੱਲ੍ਹ, ਉਹਦੇ ਵਿੱਚ ਇੰਨੀ ਸਪੀਡ ਨਹੀਂ ਹੈਗੀ ਮੇਰੇ ਖਿਆਲ ਨਾਲ ਤਾਂ। ਬਾਕੀ ਸਕੂਲ ਵਾਲਿਆਂ ਨੂੰ ਕਾਫੀ ਇਨੀਸ਼ੀਏਟਿਵ ਲੈਣਾ ਪਏਗਾ ਬੱਚਿਆਂ ਨੂੰ ਐਜੂਕੇਟ ਕਰਨ ਲਈ ਇਸ ਦੇ ਬਾਰੇ।
ਜੀ ਹਾਂ, ਵਿਭਾਗ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਵੀ 1 ਤੋਂ ਲੈ ਕੇ 20 ਤੱਕ ਅਸੀਂ ਸਕੂਲਾਂ ਨੂੰ ਐਜੂਕੇਟ ਕਰ ਰਹੇ ਹਾਂ, ਸੈਮੀਨਾਰ ਲਾ ਰਹੇ ਹਾਂ, ਬੱਚਿਆਂ ਨੂੰ ਦੱਸ ਰਹੇ ਹਾਂ ਰੂਲਸ ਨੂੰ ਲੈ ਕੇ ਜੋ ਹੈ ਨਾ।
ਹਾਂਜੀ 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 ਸਰ, thank you sir.
ਤੇ ਬਹੁਤ ਸ਼ੁਕਰੀਆ ਜੁੜਨ ਲਈ।
ਮਾਪਿਆਂ ਦੀ ਰਲੀ ਮਿਲੀ ਰਾਏ ਆ। ਸਜ਼ਾ ਔਰ ਜੁਰਮਾਨੇ ਨੂੰ ਲੈ ਕੇ ਮਾਪੇ ਅਲੱਗ-ਅਲੱਗ ਸੋਚਦੇ ਨੇ। ਸਜ਼ਾ ਦੇ ਵਿੱਚ ਕਹਿੰਦੇ ਛੋਟ ਮਿਲਣੀ ਚਾਹੀਦੀ ਹੈ, ਇਸ ਤਰ੍ਹਾਂ ਦੀ ਗੱਲਬਾਤ ਹੈ। ਹੋਰ ਮਾਪਿਆਂ ਨਾਲ ਗੱਲਬਾਤ ਕਰਦੇ ਆ, ਉਹ ਕੀ ਸੋਚਦੇ ਆ। ਮੰਮੀਆਂ ਨੂੰ ਬਹੁਤ ਫਿਕਰ ਹੁੰਦਾ ਹੈ ਵੀ ਅਸੀਂ ਬੱਚਿਆਂ ਨੂੰ ਲੈ ਕੇ ਆਉਣਾ, ਉਹ ਖੁਦ ਵੀ ਜਾਂਦੇ ਨੇ, ਆਪਣੇ ਹਸਬੈਂਡ ਨੂੰ ਵੀ ਭੇਜਦੇ ਨੇ। ਇੱਕ ਮੈਡਮ ਸਾਡੇ ਨਾਲ ਨੇ। ਮੈਡਮ, ਬੱਚਿਆਂ ਨੂੰ ਸਕੂਲ ਛੱਡਣਾ, ਸਕੂਲ ਲੈ ਕੇ ਆਉਣਾ, ਮਾਪਿਆਂ ਨੂੰ ਬਹੁਤ ਚਿੰਤਾ ਹੁੰਦੀ ਹੈ, ਖਾਸ ਕਰਕੇ ਮਾਵਾਂ ਨੂੰ। ਡੈਡੀ ਡਿਊਟੀ ਤੇ ਚਲੇ ਜਾਂਦੇ ਆ, ਕੰਮ ਕਰਦੇ ਹਨਾ, ਪਰ ਮੰਮਾ ਨੂੰ ਸਾਰਾ ਦਿਨ ਫਿਕਰ ਰਹਿੰਦੀ ਹੈ ਬੱਚਾ ਨਹੀਂ ਆਇਆ। ਅੱਜ ਤੁਸੀਂ ਬੱਚਿਆਂ ਨੂੰ ਲੈਣ ਆਏ ਹੋ, ਸਕੂਟੀ ਤੇ ਆਏ ਹੋ, ਬੱਚਾ ਛੋਟਾ ਹੈਗਾ, ਪਰ ਸਰਕਾਰ ਨੇ ਇੱਕ ਰੂਲ ਬਣਾਇਆ ਵੀ 18 ਸਾਲ ਤੋਂ ਘੱਟ ਬੱਚੇ ਨੂੰ ਸਕੂਟੀ ਮੋਟਰਸਾਈਕਲ ਨਹੀਂ ਦੇਣਾ। ਜੇਕਰ ਉਹ ਚਲਾਉਂਦੇ ਆ, ਕੋਈ ਘਟਨਾ ਹੁੰਦੀ ਆ ਜਾਂ ਕੋਈ ਰੂਲ ਤੋੜਦੇ ਆ, ਤਾਂ ਮਾਪਿਆਂ ਨੂੰ ਸਜ਼ਾ ਹੋਊਗੀ, ਇਹਦੇ ਨਾਲ 3 ਸਾਲ ਦੀ ਸਜ਼ਾ ਪਲੱਸ ਜੁਰਮਾਨਾ। ਕਿਵੇਂ ਵੇਖਦੇ ਹੋ ਇਸ ਰੂਲ ਨੂੰ?
ਨਹੀਂ, ਬਿਲਕੁਲ ਸਹੀ ਰੂਲ ਹੈ ਜੋ ਵੀ ਬੱਚਿਆਂ ਵਾਸਤੇ ਕੀਤਾ ਹੈ। ਮਤਲਬ ਬੱਚਿਆਂ ਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਬੱਚੇ ਬਹੁਤ ਰੈਸ਼ ਡਰਾਈਵਿੰਗ ਕਰਦੇ ਹੈ। ਅਸੀਂ ਵੀ ਦੇਖਦੇ ਹਾਂ, ਮੇਰਾ ਬੇਟਾ ਖੁਦ ਹੈ, ਬਟ ਮੈਂ ਵੀ ਨਹੀਂ ਉਹਨੂੰ ਦਿੰਦੀ ਬਿਲਕੁਲ ਵੀ, ਪਰ ਦੇਣਾ ਨਹੀਂ ਚਾਹੀਦਾ। ਅਸੀਂ ਖੁਦ ਹੀ ਲੈਣ ਆਵਾਂਗੇ, ਖੁਦ ਹੀ ਛੱਡ ਕੇ ਜਾਵਾਂਗੇ, ਉਹ ਸਭ ਤੋਂ ਅੱਛਾ। ਨਹੀਂ ਤਾਂ ਜਿਹਨੂੰ ਨਹੀਂ ਐਗਰੀ ਹੁੰਦਾ, ਜੋ ਨਹੀਂ ਕਰਦਾ ਆਪਣੀ ਕਨਵੇਂਸ ਤੇ ਆਣਾ, ਬਟ ਉਹ ਬੱਸ ਜ਼ਰੂਰ ਲਗਾ ਦੇਵੇ, ਪਰ ਬੱਚਿਆਂ ਨੂੰ ਕਨਵੇਂਸ ਨਹੀਂ ਦੇਣੀ ਚਾਹੀਦੀ 18 ਸਾਲ ਤੋਂ ਨੀਚੇ।
ਬੱਚਾ ਜਿੱਦ ਕਰਦਾ ਵੀ ਮੈਂ ਸਕੂਟੀ ਚਲਾਉਣੀ ਆ?
ਹਾਂਜੀ, ਮੇਰਾ ਬੇਟਾ ਵੀ ਕਰਦਾ, ਖੁਦ ਕਰਦਾ, ਬਟ ਮੈਂ ਨਹੀਂ ਦਿੰਦੀ ਬਿਲਕੁਲ ਨਹੀਂ। ਥੋੜਾ ਜਿਹਾ ਚਲਾਏਗਾ, ਮਤਲਬ ਮੈਨੂੰ ਵੀ ਹੁੰਦਾ ਅਗਰ ਉਹ ਜਾਂਦਾ ਹੈ ਨਾ 2 ਮਿੰਟ ਵਾਸਤੇ, ਮੈਂ ਉਹਨੂੰ ਦੋ ਕਾਲਸ ਕਰ ਲੈਂਦੀ ਹਾਂ ਵਿੱਚ, ਬੇਟਾ ਜਲਦੀ ਆ ਜਾਓ ਘਰ। ਬਟ ਨਹੀਂ ਦੇਣੀ ਚਾਹੀਦੀ ਬੱਚਿਆਂ ਨੂੰ, ਨਹੀਂ ਦੇਣੀ ਚਾਹੀਦੀ 18 ਸਾਲ ਤੋਂ ਨੀਚੇ ਕਨਵੇਂਸ ਨਹੀਂ ਦੇਣੀ ਚਾਹੀਦੀ।
ਕੁਝ ਪੇਰੈਂਟਸ ਇਹ ਕਹਿੰਦੇ ਆ ਕਿ ਸਜ਼ਾ ਬਹੁਤ ਸਖਤ ਆ।
ਹਾਂਜੀ।
ਹਨਾ, ਮਾਪਿਆਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਜੇ ਹੋਣੀ ਚਾਹੀਦੀ ਤਾਂ ਜੁਰਮਾਨਾ ਰੱਖ ਦਿਓ। ਤੇ ਕਿਵੇਂ ਵੇਖਦੇ ਹੋ ਜਿਹੜਾ ਸਜ਼ਾ ਵਾਲਾ ਹੈ 3 ਸਾਲ ਦਾ?
ਦੇਖੋ, ਸਜ਼ਾ ਮੈਂ ਕਹਿੰਦੀ ਹਾਂ ਕਿ ਸਜ਼ਾ ਦੇ ਵੀ ਰਹੇ ਤੇ ਬਿਲਕੁਲ ਠੀਕ ਹੈ। ਜਿਹੜੇ ਪੇਰੈਂਟਸ ਦਿੰਦੇ ਹੈ, ਉਹਨਾਂ ਵੱਲੋਂ ਸੀਖ ਹੈ ਕਿ ਹਾਂ, ਅਗਰ ਅਸੀਂ ਦਵਾਂਗੇ ਤੇ ਸਾਨੂੰ ਹੀ ਸਜ਼ਾ ਮਿਲੇਗੀ। ਠੀਕ ਹੈ ਨਾ? ਮਤਲਬ ਉਹਨਾਂ ਨੂੰ ਵੀ ਇਸੇ ਕਰਕੇ ਉਹ ਮਿਲੇਗੀ ਕਿ ਹਾਂ, ਅਸੀਂ ਬੱਚੇ ਨੂੰ ਨਾ ਦਈਏ, ਅਗਰ ਦਵਾਂਗੇ ਤਾਂ ਸਾਨੂੰ ਹੀ ਮਿਲੇਗੀ ਸਜ਼ਾ। ਇਸ ਕਰਕੇ ਨਹੀਂ ਦੇਣੀ ਚਾਹੀਦੀ ਕਨਵੇਂਸ।
ਜੀ, ਬਹੁਤ ਸ਼ੁਕਰੀਆ। ਤਾਂ ਮਾਪਿਆਂ ਦੇ ਵਿੱਚ ਬਹੁਤ ਇਸ ਗੱਲ ਨੂੰ ਲੈ ਕੇ ਇੱਕ ਪੋਜ਼ਿਟਿਵ ਰਿਸਪੌਂਸ ਹੈ, ਕਿਉਂਕਿ ਮਸਲਾ ਪੇਰੈਂਟਸ ਦਾ ਔਰ ਮਸਲਾ ਬੱਚਿਆਂ ਦੀ ਸੁਰੱਖਿਆ ਦਾ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਜਾਨ ਦਾ ਹੈ। ਤਾਂ ਮਾਪੇ ਕਿਤੇ ਨਾ ਕਿਸੇ ਇਸ ਗੱਲ ਨਾਲ ਸਹਿਮਤ ਨੇ, ਇਸ ਰੂਲ ਨਾਲ ਸਹਿਮਤ ਨੇ ਜਿਹੜਾ ਸਰਕਾਰ ਨੇ ਰੂਲ ਬਣਾਇਆ ਸਹੀ ਹੈ, ਬੱਚਿਆਂ ਨੂੰ 18 ਸਾਲ ਤੋਂ ਥੱਲੇ ਜਿਹੜੀ ਹੈਗੀ ਸਕੂਟੀ ਜਾਂ ਮੋਟਰਸਾਈਕਲ ਨਹੀਂ ਦੇਣਾ ਚਾਹੀਦਾ। ਮਾਪਿਆਂ ਦੇ ਨਾਲ ਨਾਲ ਅਧਿਆਪਕਾਂ ਦੇ ਉੱਪਰ ਵੀ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਜਦੋਂ ਬੱਚੇ ਘਰੋਂ ਸਕੂਲ ਆ ਜਾਂਦੇ ਆ ਤਾਂ ਉਸ ਤੋਂ ਬਾਅਦ ਟੀਚਰਸ ਦੇ ਹੱਥ ਹੁੰਦਾ ਵੀ ਬੱਚਿਆਂ ਨੂੰ ਆਪਾਂ ਕਿਵੇਂ ਐਜੂਕੇਟ ਕਰਨਾ, ਖਾਸ ਕਰਕੇ ਜਿਹੜੇ ਨਵੇਂ ਰੂਲਸ ਨੇ। ਸੁਮੀਰ ਜੀ ਸਾਡੇ ਨਾਲ ਨੇ, ਅਧਿਆਪਕ ਨੇ DAV public ਜਿਹੜਾ ਪੁਲਿਸ ਸਕੂਲ ਹੈ ਲੁਧਿਆਣਾ ਦਾ, ਇਸ ਦੇ ਵਿੱਚ। ਸਰ, ਨਵਾਂ ਰੂਲ ਬਣਾਤਾ ਸਰਕਾਰ ਨੇ, ਜੇਕਰ ਬੱਚੇ ਸਕੂਟੀ ਮੋਟਰਸਾਈਕਲ ਲੈ ਕੇ ਆਉਂਦੇ ਆ, ਕੋਈ ਘਟਨਾ ਹੁੰਦੀ ਹੈ, ਪਕੜੇ ਜਾਂਦੇ ਆ, ਰੂਲ ਤੋੜਦੇ ਆ, ਤਾਂ ਮਾਪਿਆਂ ਦੇ ਨਾਲ ਨਾਲ ਉਹਨਾਂ ਨੂੰ ਸਜ਼ਾ ਹੋਣੀ ਆ।
ਜੁਰਮਾਨਾ ਹੋਣਾ, ਬਹੁਤ ਸਾਰੇ ਪੇਰੈਂਟਸ ਨੇ ਇਹਦਾ ਸਵਾਗਤ ਕੀਤਾ, ਸੋਹਣਾ ਰੂਲ ਆ, ਬਹੁਤ ਪਹਿਲਾਂ ਬਣ ਜਾਣਾ ਚਾਹੀਦਾ ਸੀ। ਕਈ ਕਹਿੰਦੇ ਆ ਜੀ ਸਜ਼ਾ ਬੜੀ ਸਖਤ ਆ 3 ਸਾਲ ਦੀ, ਇਹਨੂੰ ਘੱਟ ਕਰੋ, ਛੋਟ ਕਰੋ। ਕਿਵੇਂ ਵੇਖਦੇ ਹੋ ਤੁਸੀਂ?
ਸਰ, ਵੈਸੇ ਤਾਂ ਦੇਖੀ ਜਾਵੇ ਤਾਂ ਇਹ ਰੂਲ ਬਹੁਤ ਵਧੀਆ ਹੈ ਤੇ ਸਾਡੇ ਸਕੂਲ ਦੇ ਵਿੱਚ ਐਜ਼ ਏ ਪੁਲਿਸ ਸਕੂਲ ਹੈ ਤੇ ਇੱਥੇ ਸੈਮੀਨਾਰਸ ਹੁੰਦੇ ਨੇ ਤੇ ਇੱਥੇ ਬੱਚਿਆਂ ਨੂੰ ਸਪੈਸ਼ਲੀ ਪੇਰੈਂਟਸ ਨੂੰ ਬੁਲਾ ਕੇ ਨਾਲ ਗਾਈਡ ਕੀਤਾ ਜਾਂਦਾ ਹੈ ਕਿ ਆਪਣਾ 18 ਸਾਲ ਤੋਂ ਜਿਹੜਾ ਘੱਟ ਦਾ ਬੱਚਾ, ਉਹਨੂੰ ਬਿਲਕੁਲ ਵੀ ਟੂ ਵੀਲਰਸ ਜਾਂ ਫੋਰ ਵੀਲਰਸ ਨਾ ਦਿੱਤੇ ਜਾਣ। ਤੇ ਇੱਥੇ ਜਿਹੜਾ ਸੈਮੀਨਾਰ ਹੋਇਆ ਸੀ, ਉਹਦੇ ਵਿੱਚ ਸਾਰੇ ਪੇਰੈਂਟਸ ਨੂੰ ਹੈਲਮਟ ਵੀ ਦਿੱਤੇ ਗਏ ਨੇ, ਇਨਕਲੂਡਿੰਗ ਟੀਚਰਸ, ਕਿ ਸੇਫਟੀ ਰੂਲਸ ਨੂੰ ਫੋਲੋ ਕਿਵੇਂ ਕਰਨਾ ਹੈ। ਤੇ ਜੇ ਕੋਈ ਬੱਚਾ ਇੱਥੇ ਲੈ ਕੇ ਆਂਦਾ, ਕਿਉਂਕਿ ਇਹ ਪੁਲਿਸ ਲਾਈਨ ਹੈ ਤੇ ਬਾਹਰ ਹੀ ਪੁਲਿਸ ਵਾਲਿਆਂ ਨੇ ਮਤਲਬ ਨਾਕਾ ਵੀ ਲਗਾਇਆ ਹੁੰਦਾ ਤੇ ਉੱਥੇ ਉਹਨਾਂ ਦਾ ਚਲਾਨ ਵੀ ਕੱਟਿਆ ਜਾਂਦਾ। ਤੇ ਬਹੁਤ ਸਟ੍ਰਿਕਟ, ਮਤਲਬ ਬਹੁਤ ਅੱਛਾ ਰੂਲ ਹੈ। ਤੇ ਅਸੀਂ ਵੀ ਖੁਦ ਇੱਕ ਫਾਰਮ ਜਿਹੜਾ ਹੈ ਉਹ ਫਿਲ ਕਰਵਾਉਂਦੇ ਹਾਂ ਕਿ ਜੇ ਕੋਈ ਬੱਚਾ ਖੁਦ ਦੀ ਕਨਵੈਂਸ ਤੇ ਆ ਰਿਹਾ ਕਿ ਸਕੂਲ ਉਹਦੇ ਲਈ ਰਿਸਪੌਂਸਿਬਲ ਨਹੀਂ ਹੈ ਤੇ ਅਸੀਂ ਅਲਾਓ ਵੀ ਨਹੀਂ ਕਰਦੇ। ਤੇ ਬਾਈ ਫਾਰ ਜੇ ਕੋਈ ਬੱਚਾ ਜਿਵੇਂ ਕਿਸੇ ਹੋਰ ਗੇਟ ਤੋਂ, ਜਿਵੇਂ ਪਿਛਲੇ ਗੇਟ ਤੋਂ ਜਾਂ ਕਿੱਧਰੋਂ ਐਂਟਰ ਕਰ ਰਿਹਾ ਜਿੱਥੇ ਸਾਡੀ ਸੁਪਰਵਿਜ਼ਨ ਨਹੀਂ ਹੈ, ਉੱਥੇ ਉਹ ਆ ਕੇ ਕਿੱਥੇ ਮਤਲਬ ਜੇ ਲਗਾ ਰਿਹਾ, ਅਦਰਵਾਈਜ਼ ਸਾਡੇ ਕੋਲ ਪਾਰਕਿੰਗ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਉਹਦੀ, ਅਸੀਂ ਅਲਾਓ ਹੀ ਨਹੀਂ ਕਰਦੇ। ਮੋਸਟ ਆਫ ਦਾ ਬੱਚੇ ਸਾਡੇ ਸਾਈਕਲਸ ਤੇ ਹੀ ਆਉਂਦੇ ਨੇ ਜਾਂ ਬੱਸਿਸ ਦੇ ਥਰੂ ਹੀ ਆਉਂਦੇ ਨੇ। ਤੇ ਰੂਲ ਤਾਂ ਬਹੁਤ ਅੱਛਾ ਹੈ, ਬਟ ਇਹ ਹੈ ਕਿ ਸਾਰੇ ਪੇਰੈਂਟਸ ਨੂੰ ਫੋਲੋ ਕਰਨਾ ਚਾਹੀਦਾ। ਬਟ ਤੁਹਾਨੂੰ ਪਤਾ ਕਿ ਪੇਰੈਂਟਸ ਕੋਲ ਅੱਜ ਕੱਲ੍ਹ ਟਾਈਮ ਨਹੀਂ ਹੈਗਾ ਤੇ ਉਸ ਕਰਕੇ ਉਹ ਟੂ ਵੀਲਰਸ ਜਾਂ ਫੋਰ ਵੀਲਰਸ ਬੱਚੇ ਨੂੰ ਦੇ ਦਿੰਦੇ ਆ। ਤੇ ਆਪਾਂ ਦੇਖਦੇ ਹਾਂ ਦੁਰਘਟਨਾਵਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ। ਹਾਲੇ ਪਿੱਛੇ ਵੀ ਇੱਕ GNPS ਦੇ ਬੱਚੇ ਦਾ ਐਕਸੀਡੈਂਟ ਹੋਇਆ। ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਪੇਰੈਂਟਸ ਜਦ ਤੱਕ ਕੋਆਪਰੇਟ ਨਹੀਂ ਕਰਨਗੇ ਤੇ ਸਕੂਲ ਅਥਾਰਟੀਜ਼ ਵੀ ਕੁਝ ਨਹੀਂ ਕਰ ਸਕਦੀਆਂ, ਨਾ ਗਵਰਨਮੈਂਟ ਕੁਝ ਕਰ ਸਕਦੀ ਹੈ।
ਜੀ, ਸ਼ੁਕਰੀਆ। ਮਾਪਿਆਂ ਨੂੰ ਜਿਹੜਾ ਇਸ ਦੇ ਨਾਲ ਜਿਹੜਾ ਸਹਿਯੋਗ ਦੇਣਾ ਹੋਏਗਾ, ਕਿਉਂਕਿ ਮਸਲਾ ਬੱਚਿਆਂ ਦੀ ਸੁਰੱਖਿਆ ਦਾ ਤੇ ਅੱਜ ਕੱਲ੍ਹ ਜਿਹੜਾ ਟ੍ਰੈਂਡ ਆ, ਅੱਜ ਕੱਲ੍ਹ ਜਿਹੜਾ ਮਾਹੌਲ ਚੱਲ ਰਿਹਾ, ਹਰ ਇੱਕ ਦੇ ਘਰ ਇੱਕ ਇੱਕ ਬੱਚਾ ਹੈ, ਇੱਕ ਇੱਕ ਮੁੰਡਾ, ਇੱਕ ਇੱਕ ਕੁੜੀ, ਸਿੰਗਲ ਸਿੰਗਲ ਬੱਚੇ ਦਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਤਾਂ ਬੱਚਿਆਂ ਦੀ ਸੁਰੱਖਿਆ ਬਹੁਤ ਲਾਜ਼ਮੀ ਆ। ਅਧਿਆਪਕ ਇਸ ਲਈ ਬਹੁਤ ਬੱਚਿਆਂ ਨੂੰ ਅਵੇਅਰ ਕਰ ਰਹੇ ਆ, ਪੇਰੈਂਟਸ ਨੂੰ ਅਵੇਅਰ ਕਰ ਰਹੇ ਆ, ਹੈਲਮਟ ਵਗੈਰਾ ਦਾ ਧਿਆਨ ਰੱਖਦੇ ਆ। ਸੋ 1 ਤੋਂ 20 ਤੱਕ ਥੋੜ੍ਹੀ ਛੋਟ ਦਿੱਤੀ ਗਈ ਆ ਪੁਲਿਸ ਵਿਭਾਗ ਵੱਲੋਂ, ਤਾਂ ਕਿ ਮਾਪੇ ਥੋੜ੍ਹਾ ਜਿਹਾ ਉਸ ਤਰ੍ਹਾਂ ਆਪਦੇ ਆਪ ਨਾਲ ਸੈਟਿੰਗ ਕਰ ਲੈਣ, ਬੱਚਿਆਂ ਨਾਲ ਸੈਟਿੰਗ ਕਰ ਲੈਣ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਸਖਤੀ ਨਾਲ ਲਾਗੂ ਕੀਤਾ ਜਾਵੇਗਾ। ਸਵਾਗਤ ਕੀਤਾ ਜਾ ਰਿਹਾ ਮਾਪਿਆਂ ਵੱਲੋਂ। ਹੁਣ ਇਸ ਨੂੰ ਲਾਗੂ ਕਰਨ ਦੇ ਵਿੱਚ ਕਿੰਨੀਆਂ ਕੁ ਅੜਚਣਾਂ ਆਉਣਗੀਆਂ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮਾਪੇ ਵੀ ਨੌਕਰੀ ਪੇਸ਼ੇ ਵਾਲੇ ਹੁੰਦੇ ਨੇ, ਉਹ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਤੇ ਹੁੰਦੇ ਆ, ਬੱਚਿਆਂ ਨੂੰ ਵਹੀਕਲ ਦੇ ਦਿੰਦੇ ਆ ਵੀ ਚਲੋ ਚਲੇ ਹੀ ਜਾਓ। ਬਹੁਤ ਕੁਝ ਦੇਖਣਾ ਹੋਏਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਰੂਲ ਕਿਤੇ ਨਾ ਕਿਤੇ ਸਾਡੇ ਸਮਾਜ ਲਈ, ਸਾਡੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਬਣਾਏ ਗਏ ਆ। ਕੈਮਰਾਮੈਨ ਸੁਰਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।